ਕੈਨੇਡਾ ਦੇ ਵਿੱਚ ਇੱਕ ਵੀਡੀਓ ਜਿਹੜੀ ਉਹ ਘੁੰਮਦੀ ਮੇਰੀ ਵੀ ਨਿਗਾਹ ਪਈ ਹੈ, ਉਹਦੇ ਵਿੱਚ ਦੋ ਸਰਦਾਰ ਮੁੰਡੇ ਆ, ਪਹਿਲਾਂ ਉਹ ਕਿਸੇ ਦੇ ਨਾਲ ਝੜਪਦੇ ਨੇ, ਫਿਰ ਉਸ ਤੋਂ ਬਾਅਦ ਉਹ ਕਹਿੰਦਾ ਸਾਡੇ ਕੋਲੇ ਤੇਰੀ ਵੀਡੀਓ ਹੈ, ਇਦਾਂ ਕਰਦੇ ਕਰਦੇ ਔਰ ਸਰਦਾਰ ਮੁੰਡਾ ਜਿਹੜਾ ਕਿ ਜਿਹਦੇ ਗੋਲ ਪੱਗ ਵੀ ਬੰਨੀ ਹੋਈ ਹੈ, ਦਾੜੀ ਪ੍ਰਕਾਸ਼ ਹੈ, ਔਰ ਉਹ ਪਿਸਤੌਲ ਕੱਢਦਾ ਹੈ, ਉਹ ਕਹਿੰਦਾ ਵੀ ਮੇਰੇ ਨਾਲ ਪੰਗਾ ਨਾ ਲਿਓ। ਫਿਰ ਉਸ ਤੋਂ ਬਾਅਦ ਥੋੜੀ ਦੇਰ ਬਾਅਦ ਇੱਕ ਹੋਰ ਵੀਡੀਓ ਆਉਂਦੀ ਜਿਹਦੇ ਵਿੱਚ ਉਹਨਾਂ ਨੂੰ ਹੱਥਕੜੀ ਲਾ ਕੇ ਅਰੈਸਟ ਕੀਤਾ ਜਾਂਦਾ ਪੁਲਿਸ ਵੱਲੋਂ। ਦੱਸਿਓ ਪੂਰੀ ਖਬਰ ਕਿੱਥੋਂ ਦੀ ਹੈ ਔਰ ਸਾਡੇ ਪੰਜਾਬੀ ਆ ਜਿਹੜੇ ਉਹ ਇਹਨਾਂ ਕੰਮਾਂ ਦੇ ਵਿੱਚ ਕਿੱਧਰ ਨੂੰ ਪੈ ਗਏ ਨੇ?
ਬਿਲਕੁਲ, ਦੇਖੋ ਕੈਨੇਡਾ ਦੇ ਵਿੱਚ ਨਾ ਪਿਛਲੇ ਲੰਮੇ ਸਮੇਂ ਤੋਂ ਕਾਫੀ ਕ੍ਰਿਮੀਨਲ ਬਿਰਤੀ ਵਾਲੇ ਜਿਹੜੇ ਲੋਕ ਆ ਉਹ ਆ ਚੁੱਕੇ ਹੈਗੇ ਆ, ਤੇ ਜਿਹਦਾ ਕਰਕੇ ਉੱਥੇ ਜਿਹੜੀਆਂ ਫਰੌਤੀ ਵਗੈਰਾ ਮੰਗਣ ਦੀਆਂ ਜਿਵੇਂ ਕਹਿ ਲਓ ਵੀ ਚੱਲ ਰਹੀਆਂ ਹੈਗੀਆਂ ਚਾਲਾਂ, ਉਹਨਾਂ ਦੇ ਵਿੱਚ ਕਾਫੀ ਵਾਧਾ ਹੋਇਆ।
ਪਤਾ ਲੱਗਿਆ ਉੱਥੇ ਟਰੂਡੋ ਸਰਕਾਰ ਜਿਹੜੀ ਉਹ ਬਾਲ-ਬਾਲ ਬਚ ਗਈ ਹੈ, ਬੇਭਰੋਸਗੀ ਦਾ ਮਤਾ ਜਿਹੜਾ ਉਹ ਫੇਲ ਹੋ ਗਿਆ। ਦੱਸਿਓ ਕਿਸ ਤਰ੍ਹਾਂ ਜਿਹੜਾ ਹੁਣ ਟਰੂਡੋ ਸਰਕਾਰ ਆ ਜਿਹੜੀ ਬਚੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਨੈਕਸਟ ਇਲੈਕਸ਼ਨ ਹੋਣੀ ਹੈ ਇਹਦਾ ਕੀ ਅਸਰ ਪੈ ਸਕਦਾ ਹੈ?
ਦੇਖੋ ਜਿਹੜੇ ਨਾ ਕੰਜ਼ਰਵੇਟਿਵ ਪਾਰਟੀ ਦੇ ਲੀਡਰ ਹੈਗੇ ਆ ਪੀਰੇ ਪੋਲੀਵਰ, ਉਹ ਇੱਕ ਤਰ੍ਹਾਂ ਦੇ NDP leader Jagmeet Singh ਤੇ ਲਿਬਰਲ ਪਾਰਟੀ ਦੇ ਜਸਟਨ ਟਰੂਡੋ ਦੇ ਇੱਕ ਤਰ੍ਹਾਂ ਦੇ ਮਗਰ ਪਏ ਹੋਏ ਆ।
ਅਗਲੀ ਖਬਰ ਵੀ ਕੈਨੇਡਾ ਤੋਂ ਹੀ ਹੈ, ਕਿਉਂਕਿ ਉੱਥੇ ਆਪਾਂ ਦੇਖਦੇ ਹਾਂ ਪਿਛਲੇ ਸਮੇਂ ਦੇ ਵਿੱਚ ਸਟੂਡੈਂਟਸ ਆ ਜਿਹੜੇ ਉਹਨਾਂ ਨੂੰ ਬੜੀਆਂ ਤੰਗੀਆਂ ਤੁਰਸ਼ੀਆਂ ਦੇ ਨਾਲ ਜੂਝਣਾ ਪਿਆ ਹੈ ਔਰ ਹੁਣ ਪਤਾ ਲੱਗਿਆ ਵੀ 2025 ਦੇ ਵਿੱਚ ਕਈ ਰੂਲ ਇਸ ਤਰ੍ਹਾਂ ਦੇ ਆ ਰਹੇ ਨੇ ਵੀ ਪੜ੍ਹਾਈ ਆ ਜਿਹੜੀ ਉਹ ਹੋਰ ਮਹਿੰਗੀ ਹੋਊਗੀ। ਸਟੂਡੈਂਟ ਤਾਂ ਪਹਿਲਾਂ ਹੀ ਕੁਰਾਹੇ ਪੈ ਰਹੇ ਨੇ, ਕੋਈ ਡਿਪਰੈਸ਼ਨ ਵਿੱਚ ਜਾ ਰਿਹਾ ਹੈ, ਕੋਈ ਡੋਂਕੀ ਲਾ ਕੇ america ਨੂੰ ਆਉਣ ਦੀ ਕੋਸ਼ਿਸ਼ ਕਰ ਰਿਹਾ। ਸਟੂਡੈਂਟ ਤਾਂ ਪਹਿਲਾਂ ਹੀ ਬੜੇ ਕ੍ਰਿਟੀਕਲ ਕੰਡੀਸ਼ਨ ਦੇ ਵਿੱਚ ਗੁਜ਼ਰ ਰਹੇ ਆ। ਕੀ ਲੱਗਦਾ ਤੁਹਾਨੂੰ ਜੇ ਪੜ੍ਹਾਈ ਹੋਰ ਮਹਿੰਗੀ ਹੋ ਗਈ ਤਾਂ ਸਿੱਧਾ ਹੀ ਇਹ ਰਾਹ ਬੰਦ ਕਰ ਰਿਹਾ ਸਟੂਡੈਂਟਸ ਦੇ ਲਈ?
ਜੇ ਉਹ ਦੇਖੀਏ ਤਾਂ ਇਸ ਸਮੇਂ ਜਿਹੜਾ ਸਟੂਡੈਂਟ ਆ ਉਹ $40,000 ਨੂੰ ਢੁੱਕਦਾ ਸਾਲਾਨਾ, ਪਰ ਜਿਹੜਾ ਸਮਾਂ ਹੋਊਗਾ ਜਿਵੇਂ ਕਹਿ ਲਓ ਵੀ 2025, ਉਹਦੇ ਵਿੱਚ ਇਹਨਾਂ ਨੇ ਜਿਹੜੀ ਇਹ 3.7 ਬਿਲੀਅਨ ਡਾਲਰ, ਜਿਵੇਂ ਮੈਂ ਤੁਹਾਨੂੰ ਕਹਿੰਦਾ ਵੀ ਪੰਜਾਬ ਦੇ ਸਟੂਡੈਂਟਾਂ ਨੇ ਖਰਚਿਆ, ਇਹ ਵੱਧ ਕੇ 7 ਬਿਲੀਅਨ ਡਾਲਰ ਦੇ ਨੇੜੇ ਹੋ ਜਾਊਗਾ। ਇਹਦਾ ਮਤਲਬ ਵੀ ਤਕਰੀਬਨ ਦੁੱਗਣੀ ਜਿਹੜੀ ਪੜ੍ਹਾਈ ਹੈ ਉਹ ਕੈਨੇਡਾ ਦੀ ਮਹਿੰਗੀ ਹੋ ਜਾਊਗੀ।
america ਦੇ ਵਿੱਚ ਜੇ ਆਪਾਂ ਗੱਲ ਕਰੀਏ ਤਾਂ america ਦੇ ਵਿੱਚ ਇੱਕ ਟਰੱਕ ਡਰਾਈਵਰ ਦਾ ਕਤਲ ਹੋਇਆ ਕਿਤੇ ਔਰ ਬੇਰਹਿਮੀ ਦੇ ਨਾਲ ਕਤਲ ਹੋਇਆ। ਦੱਸਿਓ ਸਾਰੀ ਖਬਰ ਇਹ ਕਿੱਥੋਂ ਦੀ ਹੈ ਔਰ ਕਿਉਂ ਇਸ ਤਰ੍ਹਾਂ ਦੀਆਂ ਘਟਨਾਵਾਂ ਸਾਨੂੰ ਵੇਖਣ ਨੂੰ ਮਿਲ ਰਹੀਆਂ ਨੇ?
ਇਹ ਨੌਜਵਾਨ ਸੀਗਾ ਜੀ ਪਿੰਦਰ ਸਿੰਘ ਇਹਦਾ ਨਾਮ ਦੱਸਿਆ ਜਾ ਰਿਹਾ, ਤੇ ਇਹਦਾ ਪਿੰਡ ਦਸੂਹਾ ਦੇ ਲਾਗੇ ਜਿਵੇਂ ਕਹਿ ਲਓ ਵੀ ਹੀਬੋਵਾਲ ਛੰਨੀਆਂ ਪਿੰਡ ਆ ਇਹਦਾ।
ਪ੍ਰੋਗਰਾਮ ਮੇਰਾ america ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਗਿੱਲ ਪ੍ਰਦੀਪ ਵੱਲੋਂ ਸਤਿ ਸ਼੍ਰੀ ਅਕਾਲ। ਅੱਜ ਦੇ ਪ੍ਰੋਗਰਾਮ ਦੇ ਵਿੱਚ ਕੈਨੇਡਾ ਔਰ america ਦੀਆਂ ਕਾਫੀ ਖਬਰਾਂ ਨੇ ਜਿਨ੍ਹਾਂ ਤੇ ਅਸੀਂ ਵਿਚਾਰ ਚਰਚਾ ਕਰਾਂਗੇ। ਸਭ ਤੋਂ ਪਹਿਲਾਂ ਗੱਲਬਾਤ ਕਰਾਂਗੇ ਕੈਨੇਡਾ ਦੇ ਵਿੱਚ ਇੱਕ ਫਿਰੌਤੀ ਦਾ ਮਾਮਲਾ ਸਾਹਮਣੇ ਆਇਆ ਜਿਹਦੇ ਵਿੱਚ ਪੰਜਾਬੀ ਇਨਵੋਲਵ ਨੇ ਔਰ ਦੋ ਪੰਜਾਬੀ ਪਾਰਕਿੰਗ ਲੋਟ ਦੇ ਵਿੱਚ ਪੁਲਿਸ ਨੇ ਅਰੈਸਟ ਕੀਤੇ ਨੇ, ਗਨ ਦਿਖਾ ਰਹੇ ਸੀ, ਤੁਸੀਂ ਵੀਡੀਓ ਵੀ ਦੇਖੀ ਹੋਣੀ, ਵਾਇਰਲ ਹੋਈ ਆ, ਉਹਦੇ ਬਾਰੇ ਗੱਲਬਾਤ ਕਰਾਂਗੇ। ਉਸ ਤੋਂ ਬਾਅਦ ਗੱਲਬਾਤ ਕਰਾਂਗੇ ਟਰੂਡੋ ਸਰਕਾਰ ਵਾਲ-ਵਾਲ ਬਚ ਗਈ ਹੈ, ਬੇਭਰੋਸਗੀ ਦਾ ਮਤਾ ਜਿਹੜਾ ਹੈ ਉਹ ਫੇਲ ਹੋ ਗਿਆ, ਉਹਦੇ ਬਾਰੇ ਗੱਲਬਾਤ ਕਰਾਂਗੇ। ਨਾਲ ਦੀ ਨਾਲ ਗੱਲਬਾਤ ਕਰਾਂਗੇ ਕੈਨੇਡਾ ਦੇ ਵਿੱਚ ਕਹਿੰਦੇ 2025 ਦੇ ਵਿੱਚ ਪੜ੍ਹਾਈ ਹੋਰ ਮਹਿੰਗੀ ਹੋ ਰਹੀ ਹੈ, ਕੈਨੇਡੀਅਨ ਸਟੂਡੈਂਟ ਪਹਿਲਾਂ ਹੀ ਬੜੀ ਔਖ ਝੱਲ ਰਹੇ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੱਡੀ ਗਾਜ ਉਹਨਾਂ ਤੇ ਡਿੱਗਣ ਵਾਲੀ ਹੈ, ਉਹਦੇ ਬਾਰੇ ਗੱਲਬਾਤ ਕਰਾਂਗੇ। ਨਾਲ ਦੀ ਨਾਲ ਫਿਰ ਅਮਰੀਕਾ ਦੇ ਵਿੱਚ ਇੱਕ ਟਰੱਕ ਡਰਾਈਵਰ ਨੂੰ ਬੇਰਹਿਮੀ ਦੇ ਨਾਲ ਕਤਲ ਕੀਤਾ ਗਿਆ, ਉਹਦੀ ਗੱਲਬਾਤ ਹੋਏਗੀ, ਕਿੱਥੋਂ ਦੀ ਖਬਰ ਹੈ। ਨਾਲ ਦੀ ਨਾਲ ਗੱਲਬਾਤ ਕਰਾਂਗੇ ਕੈਲੀਫੋਰਨੀਆ ਦੇ ਵਿੱਚ ਇੱਕ ਮੰਦਿਰ ਦੇ ਵਿੱਚ ਹੇਟ ਕ੍ਰਾਈਮ ਦੀ ਘਟਨਾ ਸਾਹਮਣੇ ਆਈ ਹੈ ਤੇ ਫਲੋਰੀਡਾ ਦੇ ਵਿੱਚ ਜਿਵੇਂ ਸਾਨੂੰ ਸਾਰਿਆਂ ਨੂੰ ਪਤਾ ਵੀ ਬਹੁਤ ਵੱਡਾ ਭੁਚਾਲ ਉੱਥੇ ਆਇਆ ਹੋਇਆ ਹੈ, ਉੱਥੇ ਇਸ ਟਾਈਮ ਹੁਰੀਕੇਨ ਆਇਆ ਹੋਇਆ ਔਰ 40 ਤੋਂ ਵੱਧ ਮੌਤਾਂ ਹੋ ਗਈਆਂ ਹੈ, ਉਹਦੇ ਬਾਰੇ ਗੱਲਬਾਤ ਕਰਾਂਗੇ। ਇਹ ਬਾਰਿਸ਼ ਦਾ ਤੋਂ ਭੁਚਾਲ ਆਇਆ ਹੋਇਆ ਉੱਥੇ। ਤੇ ਇਹਨਾਂ ਸਾਰੀਆਂ ਖਬਰਾਂ ਤੇ ਸਾਡੇ ਨਾਲ ਹਰ ਵਾਰ ਦੀ ਤਰ੍ਹਾਂ ਸੀਨੀਅਰ ਪੱਤਰਕਾਰ ਗੁਰਿੰਦਰਜੀਤ ਸਿੰਘ ਨੀਟਾ ਮਾਛੀਕੇ ਜੁੜਨਗੇ। ਆਓ ਉਹਨਾਂ ਦਾ ਕਰਦੇ ਹਾਂ ਸਵਾਗਤ। ਨੀਟੇ ਵੀਰ, ਸਵਾਗਤ ਹੈ ਪ੍ਰੋਗਰਾਮ ਮੇਰਾ america ਦੇ ਵਿੱਚ ਤੁਹਾਡਾ।
ਬਹੁਤ ਬਹੁਤ ਧੰਨਵਾਦ ਪ੍ਰਦੀਪ ਬਾਈ ਜੀ, ਜਿੰਨੇ ਵੀ ਇਸ ਸਮੇਂ ਗਲੋਬਲ ਪੰਜਾਬ ਦਾ ਪ੍ਰੋਗਰਾਮ ਮੇਰਾ america ਵੇਖ ਰਹੇ ਆ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਨੀਟੇ ਵੀਰ, ਜਿਵੇਂ ਮੈਂ ਗੱਲ ਕਰਦਾ ਹਾਂ ਨਾ, ਫਰਿਜ਼ਨੋ ਤੋਂ ਸੀਨੀਅਰ ਪੱਤਰਕਾਰ ਗੁਰਿੰਦਰਜੀਤ ਸਿੰਘ ਨੀਟਾ ਮਾਛੀਕੇ, ਪਿਛਲੇ ਵੀਕ ਤੁਸੀਂ ਕੈਨੇਡਾ ਗਏ ਹੋਏ ਸੀਗੇ, ਉਸ ਤੋਂ ਪਿਛਲੇ ਵੀਕ ਤੁਸੀਂ ਹੋਰ ਸ਼ਹਿਰ ਦੇ ਵਿੱਚੋਂ ਸ਼ੋਅ ਕੀਤਾ, ਹੁਣ ਤੁਸੀਂ ਡੈਲਸ ਆਏ ਹੋਏ ਹੋ, ਘੁੰਮਦੇ ਬਹੁਤ ਹੋ ਤੁਸੀਂ।
ਬਸ ਮੇਰੀ ਜੌਬ ਹੀ ਇਦਾਂ ਦੀ ਹੈ ਪ੍ਰਦੀਪ, ਤੁਹਾਨੂੰ ਪਤਾ ਕਦੇ ਇੱਧਰ ਕਦੇ ਉੱਧਰ। ਤੇ ਡੈਲਸ ਮੇਰਾ ਪੁਰਾਣਾ ਸ਼ਹਿਰ ਆ, ਕਿਉਂਕਿ ਇੱਥੇ ਮੈਂ ਤਕਰੀਬਨ 2002 ਤੋਂ ਲੈ ਕੇ 2000 ਸਮਝ ਲਾ ਵੀ 7-8 ਤੱਕ ਰਿਹਾ। ਤੇ ਇਹ ਵੀ ਆਪਣਾ ਫਰਿਜਨੋ ਵਾਂਗੂ ਹੀ ਆ, ਸਾਰੀ ਸੰਗਤ ਇੱਥੇ ਵੀ ਜਿਵੇਂ ਕਹਿੰਦੇ ਵੀ ਜਾਣਦੀ ਪਹਿਚਾਣਦੀ ਆ। ਤੇ ਇੱਥੇ ਆਏ ਸੀ ਤੇ ਹੁਣ ਡੈਲਸ ਦੇ ਵਿੱਚ ਗੇੜੇ ਕੱਢਦੇ ਫਿਰਦੇ ਆ। ਬਹੁਤ ਸੁਹਾਵਣਾ ਮੌਸਮ ਆ ਤੇ ਬੜੀ ਵਧੀਆ ਇੱਥੋਂ ਦੀ ਆਬੋ ਹਵਾ।
ਬਿਲਕੁਲ ਬਿਲਕੁਲ, ਔਰ ਬੜੀ ਵਧੀਆ ਗੱਲ ਹੁੰਦੀ ਹੈ ਜਦੋਂ ਪੁਰਾਣੇ ਮਿੱਤਰ ਮਿਲਦੇ ਆ ਔਰ ਉਹ ਵੀ ਦੂਸਰੀ ਸਟੇਟਾਂ ਦੇ ਵਿੱਚ। ਸੋ ਆਪਾਂ ਖਬਰਾਂ ਤੇ ਆਈਏ, ਸਭ ਤੋਂ ਪਹਿਲਾਂ ਗੱਲਬਾਤ ਕਰੀਏ ਕੈਨੇਡਾ ਦੇ ਵਿੱਚ ਇੱਕ ਵੀਡੀਓ ਜਿਹੜੀ ਉਹ ਘੁੰਮਦੀ ਮੇਰੀ ਵੀ ਨਿਗਾਹ ਪਈ ਹੈ, ਉਹਦੇ ਵਿੱਚ ਦੋ ਸਰਦਾਰ ਮੁੰਡੇ ਆ, ਪਹਿਲਾਂ ਉਹ ਕਿਸੇ ਦੇ ਨਾਲ ਝੜਪਦੇ ਨੇ, ਫਿਰ ਉਸ ਤੋਂ ਬਾਅਦ ਉਹ ਕਹਿੰਦਾ ਸਾਡੇ ਕੋਲੇ ਤੇਰੀ ਵੀਡੀਓ ਹੈ, ਇਦਾਂ ਕਰਦੇ ਕਰਦੇ ਔਰ ਸਰਦਾਰ ਮੁੰਡਾ ਜਿਹੜਾ ਕਿ ਜਿਹਦੇ ਗੋਲ ਪੱਗ ਵੀ ਬੰਨੀ ਹੋਈ ਹੈ, ਦਾੜੀ ਪ੍ਰਕਾਸ਼ ਹੈ, ਔਰ ਉਹ ਪਿਸਤੌਲ ਕੱਢਦਾ ਹੈ, ਉਹ ਕਹਿੰਦਾ ਵੀ ਮੇਰੇ ਨਾਲ ਪੰਗਾ ਨਾ ਲਿਓ। ਫਿਰ ਉਸ ਤੋਂ ਬਾਅਦ ਥੋੜੀ ਦੇਰ ਬਾਅਦ ਇੱਕ ਹੋਰ ਵੀਡੀਓ ਆਉਂਦੀ ਜਿਹਦੇ ਵਿੱਚ ਉਹਨਾਂ ਨੂੰ ਹੱਥਕੜੀ ਲਾ ਕੇ ਅਰੈਸਟ ਕੀਤਾ ਜਾਂਦਾ ਪੁਲਿਸ ਵੱਲੋਂ। ਦੱਸਿਓ ਪੂਰੀ ਖਬਰ ਕਿੱਥੋਂ ਦੀ ਹੈ ਔਰ ਸਾਡੇ ਪੰਜਾਬੀ ਆ ਜਿਹੜੇ ਉਹ ਇਹਨਾਂ ਕੰਮਾਂ ਦੇ ਵਿੱਚ ਕਿੱਧਰ ਨੂੰ ਪੈ ਗਏ ਨੇ?
ਬਿਲਕੁਲ, ਦੇਖੋ ਕੈਨੇਡਾ ਦੇ ਵਿੱਚ ਨਾ ਪਿਛਲੇ ਲੰਮੇ ਸਮੇਂ ਤੋਂ ਕਾਫੀ ਕ੍ਰਿਮੀਨਲ ਬਿਰਤੀ ਵਾਲੇ ਜਿਹੜੇ ਲੋਕ ਆ ਉਹ ਆ ਚੁੱਕੇ ਹੈਗੇ ਆ, ਤੇ ਜਿਹਦਾ ਕਰਕੇ ਉੱਥੇ ਜਿਹੜੀਆਂ ਫਰੌਤੀ ਵਗੈਰਾ ਮੰਗਣ ਦੀਆਂ ਜਿਵੇਂ ਕਹਿ ਲਓ ਵੀ ਚੱਲ ਰਹੀਆਂ ਹੈਗੀਆਂ ਚਾਲਾਂ, ਉਹਨਾਂ ਦੇ ਵਿੱਚ ਕਾਫੀ ਵਾਧਾ ਹੋਇਆ।
ਹੂੰ
ਇਹ ਖਬਰ ਬੇਸਿਕਲੀ ਕੈਲਗਰੀ ਦੇ ਗੁਰਦੁਆਰਾ ਸਾਹਿਬ ਦਸ਼ਮੇਸ਼ ਕਲਚਰਲ ਸੈਂਟਰ ਦੀ ਆ, ਜਿੱਥੇ ਲੰਘੇ ਹਫ਼ਤੇ ਜਿਵੇਂ ਤੁਸੀਂ ਵੀਡੀਓ ਦੇ ਵਿੱਚ ਦੇਖਿਆ ਵੀ ਦੋ ਨੌਜਵਾਨਾਂ ਨੂੰ ਅਰੈਸਟ ਕੀਤਾ ਗਿਆ।
ਹੂੰ ਹੂੰ
ਕਹਿੰਦੇ ਵੀ ਇਦੋਂ ਪਹਿਲਾਂ ਇਹ ਜਿਹੜੇ ਨੌਜਵਾਨਾਂ ਦੇ ਨਾਮ ਵੀ ਮੈਂ ਦੱਸ ਦਿੰਦਾ, ਇੱਕ ਦਾ ਨਾਂ ਗੁਰਸੇਵਕ ਸਿੰਘ ਰੰਧਾਵਾ ਤੇ ਦੂਸਰੇ ਦਾ ਨਾਂ ਗੁਰਪ੍ਰੀਤ ਸਿੰਘ ਰੰਧਾਵਾ, ਗੁਰਪ੍ਰੀਤ ਸਿੰਘ ਆ।
ਹੂੰ
ਇਹਨਾਂ ਨੇ 3 ਲੱਖ ਡਾਲਰ ਦੀ ਜਿਹੜੀ ਫਰੌਤੀ ਆ ਉਹ ਜਿਵੇਂ ਕਹਿੰਦੇ ਉਹਨਾਂ ਬੰਦਿਆਂ ਨੇ ਆਪਦੀ ਪਹਿਚਾਣ ਨਹੀਂ ਦੱਸੀ, ਉਹਨਾਂ ਤੋਂ ਮੰਗੀ ਸੀ।
ਹੂੰ
ਉਹਨਾਂ ਦੇ ਘਰ ਦੇ ਬਾਹਰ ਜਾ ਕੇ ਇਹਨਾਂ ਨੇ ਗੋਲੀਆਂ ਵੀ ਚਲਾਈਆਂ, ਉਹਨਾਂ ਦੀਆਂ ਗੱਡੀਆਂ ਦੇ ਉੱਤੇ ਗੋਲੀਆਂ ਦੇ ਨਿਸ਼ਾਨ ਵੀ ਆ, ਉਹਨਾਂ ਕੋਲੇ ਵੀਡੀਓ ਵਗੈਰਾ ਵੀ ਆ ਇਹ ਸਾਰੇ ਚੀਜ਼ ਦੀ।
ਹੂੰ ਹੂੰ ਹੂੰ
ਤੇ ਉਸ ਤੋਂ ਪਿੱਛੋਂ ਉਹਨਾਂ ਤੋਂ ਜਦੋਂ 3 ਲੱਖ ਡਾਲਰ ਮੰਗਿਆ, ਉਹਨਾਂ ਨੇ ਕਿਹਾ ਕਾਹਦਾ? ਕਹਿੰਦੇ ਵੀ ਦਸਵੰਧ ਆ ਤੁਹਾਡਾ, ਤੁਸੀਂ ਪੈਸੇ ਬਹੁਤ ਬਣਾਉਂਦੇ ਹੋ, 3 ਲੱਖ ਡਾਲਰ ਤੁਹਾਡੇ ਵਾਸਤੇ ਕੋਈ ਖਾਸ ਗੱਲ ਨਹੀਂ, ਤੇ ਸਾਨੂੰ ਦਸਵੰਧ ਦਿਓ। ਤੇ ਜਿਹੜਾ ਇਹ ਗੁਰਸੇਵਕ ਸਿੰਘ ਰੰਧਾਵਾ, ਇਹਦੀ ਕਹਿੰਦੇ ਰੀਅਲ ਸਟੇਟ ਦਾ ਵੀ ਕੰਮ ਕਰਦਾ ਇਹ, ਤੇ ਨਾਲ ਦੀ ਨਾਲ ਪੂਰਾ ਗੁਰਸਿੱਖ ਆ ਤੇ ਬਰਛਾ ਲੈ ਕੇ ਜਿਵੇਂ ਕਹਿੰਦਾ ਗੁਰਦੁਆਰਿਆਂ ਦੇ ਵਿੱਚ ਨਿਹੰਗ ਬਾਣੇ ਦੇ ਵਿੱਚ ਅਕਸਰ ਇਹਨੂੰ ਵੇਖਿਆ ਜਾਂਦਾ।
ਹੂੰ
ਤੇ ਜਦੋਂ ਇਹਨਾਂ ਨੇ 3 ਲੱਖ ਡਾਲਰ ਮੰਗਿਆ ਉਹਨਾਂ ਤੋਂ, ਤੇ ਬਾਅਦ ਦੇ ਵਿੱਚ ਉਹਨਾਂ ਕੋਲੇ ਵੀਡੀਓ ਵਗੈਰਾ ਸੀਗੀ, ਉਹਨਾਂ ਨੇ ਪਹਿਚਾਣ ਕਰਕੇ ਜਦੋਂ ਦਸ਼ਮੇਸ਼ ਕਲਚਰਲ ਸੈਂਟਰ ਕੈਲਗਰੀ ਗੁਰਦੁਆਰੇ ਦੇ ਵਿੱਚ ਇਹਨੂੰ ਕਨਫਰੰਟ ਕੀਤਾ, ਤਾਂ ਉਦੋਂ ਜਿਵੇਂ ਕਹਿ ਵੀ ਉਹਨਾਂ ਨੇ ਇਹਨੂੰ ਪੁੱਛਿਆ ਵੀ ਭਾਈ ਤੂੰ ਕਾਹਦੇ ਪੈਸੇ ਮੰਗਦਾ ਜਾਂ ਕੀ ਹਿਸਾਬ ਕਿਤਾਬ ਆ। ਜਦੋਂ ਉਹਨੇ ਦੇਖਿਆ ਵੀ ਬੰਦੇ ਮੇਰੇ ਨੇੜੇ ਆ ਰਹੇ ਆ, ਤਾਂ ਉਹਦੇ ਕੋਲੇ ਪਿਸਤੌਲ ਸੀ, ਉਹਨੇ ਪਿਸਤੌਲ ਕੱਢ ਲਿਆ। ਪਿਸਤੌਲ ਕੱਢਣ ਤੋਂ ਬਾਅਦ ਦੇ ਵਿੱਚ ਉੱਥੇ ਜਿਵੇਂ ਕਹਿ ਕਿਸੇ ਨੇ POLICE ਨੂੰ ਕਾਲ ਕਰਤੀ ਤੇ ਉਦੋਂ ਪਿੱਛੋਂ ਇਹਨਾਂ ਨੂੰ ਲੰਮੇ ਪਾ ਕੇ ਗੱਡੀਆਂ ਦੇ ਸਾਹਮਣੇ ਤੇ ਜਿਵੇਂ ਕਹਿ ਵੀ ਅਰੈਸਟ ਕੀਤਾ ਗਿਆ ਮੁੱਦੇ ਪਾ ਕੇ। ਤੇ ਜਿਹੜੀ ਕਿ ਮੈਂ ਸਮਝਦਾ ਬਹੁਤ ਸ਼ਰਮਨਾਕ ਗੱਲ ਆ, ਇਦਾਂ ਦੇ ਮੁਲਕਾਂ ਦੇ ਵਿੱਚ ਆ ਕੇ ਆਪਾਂ ਫਿਰੌਤੀਆਂ ਮੰਗਦੇ ਆ। ਤੇ ਜਿਵੇਂ ਕਹਿ ਵੀ ਕੰਮ ਕਰ ਲਓ, ਕਿਉਂਕਿ ਇੱਥੇ ਆਪਾਂ ਕੰਮ ਧੰਦੇ ਵਾਸਤੇ ਆਏ ਆ, ਅਸੀਂ ਕੋਈ ਇੱਥੇ ਗੁੰਡਾਗਰਦੀ ਥੋੜ੍ਹੀ ਕਰਨ ਆਏ ਆ। ਇੰਨੇ ਸੋਹਣੇ ਮੁਲਕਾਂ ਦੇ ਵਿੱਚ ਆ ਕੇ ਇੰਨਾ ਜ਼ਿਆਦਾ ਜਦੋਂ ਗੰਦ ਪਾਉਂਦੇ ਆ ਤੇ ਉਦੋਂ ਇੱਕ ਤਰ੍ਹਾਂ ਦਾ ਨਾ ਮਨ ਨੂੰ ਬੜਾ ਗੁੱਸਾ ਆਉਂਦਾ ਵੀ ਇਹ ਹੋ ਕੀ ਰਿਹਾ, ਅਸੀਂ ਕਰਨ ਕੀ ਆਏ ਸੀ ਇੱਥੇ ਤੇ ਕਰੀ ਕੀ ਜਾ ਰਹੇ ਹੈਗੇ ਆ। ਤੇ ਇਹਨਾਂ ਮੁਲਕਾਂ ਦੇ ਵਿੱਚ ਦੇਖੋ, ਜੇ ਕੋਈ ਬੰਦਾ ਮਿਹਨਤ ਕਰਦਾ ਤਾਂ ਮੇਰਾ ਖਿਆਲ ਨਹੀਂ ਵੀ ਉਹ ਕੋਈ ਐਸੀ ਚੀਜ਼ ਹੋਊ ਜੀ ਤੋਂ ਉਹ ਵਾਂਝਾ ਰਹਿ ਜਾਵੇ ਵੀ ਉਹਨੂੰ ਫਿਰੌਤੀਆਂ ਮੰਗਣ ਦੀ ਲੋੜ ਪੈ ਜਾਵੇ। ਤੇ ਬੜੇ ਸੋਹਣੇ ਸਿਸਟਮ ਆ ਇੱਥੋਂ ਦੇ, ਸਿਸਟਮ ਦੇ ਅਨੁਸਾਰ ਚੱਲੋ। ਆਪਣੇ america ਦੇ ਵਿੱਚ ਤਾਂ ਇਹ ਆ, ਜੇ ਕੋਈ ਪਬਲਿਕ ਪਲੇਸ ਦੇ ਉੱਤੇ ਇਸ ਤਰੀਕੇ ਨਾਲ ਗੰਨ ਕੱਢ ਕੇ ਤੁਹਾਨੂੰ ਡਰਾਉਂਦਾ ਧਮਕਾਉਂਦਾ ਤਾਂ ਉਹ 'ਤੇ ਚਾਰਜਿਸ ਹੀ ਬੜੇ ਸਖਤ ਲੱਗਦੇ ਆ, ਉਹ ਭਾਵੇਂ 20-20 ਸਾਲ ਤੱਕ ਨਿਕਲ ਨਹੀਂ ਸਕਦਾ ਜੇਲ੍ਹ ਦੇ ਵਿੱਚੋਂ। ਤੇ ਹੁਣ ਇਹਨਾਂ ਦੇ ਉੱਤੇ ਪਤਾ ਨਹੀਂ ਕਿਸ ਤਰੀਕੇ ਦੇ ਚਾਰਜਿਸ ਫਰੇਮ ਹੋਣਗੇ, ਇਹ ਹੁਣ ਆਉਣ ਵਾਲਾ ਸਮਾਂ ਦੱਸੂਗਾ। ਪਰ ਇਹ ਬਹੁਤ ਮੰਦਭਾਗੀ ਘਟਨਾ ਜਿਹੜੀ ਕੈਲਗਰੀ ਦੇ ਵਿੱਚ ਵਾਪਰੀ ਹੈ।
ਪਤਾ ਲੱਗਿਆ ਵੀ ਜਿਹੜੀ ਗਨ ਉਹ ਯੂਜ਼ ਕਰ ਰਿਹਾ ਸੀ, ਦਿਖਾ ਰਿਹਾ ਸੀ, ਕੱਢ ਰਿਹਾ ਸੀ, ਉਹਦੇ ਤੇ ਵੀ ਮਨਾਹੀ ਆ, ਇਹ ਵੀ ਚਾਰਜ ਉਹਦੇ ਤੇ ਲੱਗਿਆ ਵੀ ਜਿਹੜੀਆਂ ਗੰਨਾਂ ਤੁਸੀਂ ਰੱਖ ਹੀ ਨਹੀਂ ਸਕਦੇ ਲਾਇਸੈਂਸ ਦੇ ਅੰਡਰ ਆਪਦੇ, ਉਹ ਗੰਨਾਂ ਵੀ ਇਹ ਹੁਣ ਪਰਚੇਜ਼ ਕਰ ਰਹੇ ਨੇ ਸਾਡੇ ਮੁੰਡੇ।
ਹਾਂ ਬਿਲਕੁਲ ਤੁਹਾਡੀ ਗੱਲ ਠੀਕ ਹੈ। ਪਿੱਛੇ ਜੇ ਟਰੂਡੋ ਸਰਕਾਰ ਨੇ ਜਿਹੜੀ ਹੈਂਡਗਨ ਆ, ਹੈਂਡਗਨ ਦੇ ਉੱਤੇ ਕੈਨੇਡਾ ਦੇ ਵਿੱਚ ਬੈਨ ਲੱਗਿਆ ਹੋਇਆ, ਤੁਸੀਂ ਲੰਮੀ ਰਾਈਫਲ ਹੀ ਰੱਖ ਸਕਦੇ ਹੈਗੇ ਹੋ, ਉਹ ਵੀ ਇਸ ਤਰ੍ਹਾਂ ਪਬਲਿਕ ਪਲੇਸ ਤੇ ਨਹੀਂ, ਤੇ ਆਪਣੀ ਪ੍ਰੋਟੈਕਸ਼ਨ ਵਾਸਤੇ। ਪਰ ਜਿਵੇਂ ਇਹ ਹੈਂਡਗਨ ਕੱਢੀ ਹੈ, ਇਹ ਵਾਕਿਆ ਦੇ ਵਿੱਚ ਹੀ ਬਹੁਤ ਗੰਭੀਰ ਚਾਰਜਿਸ ਲੱਗ ਸਕਦੇ ਹੈਗੇ ਆ, ਕਿਉਂਕਿ ਕੈਨੇਡਾ ਦੇ ਵਿੱਚ ਇਹ ਜਿਹੜੀ ਗਨ ਬੈਨ ਆ, ਇਹ ਸਮਗਲ ਹੁੰਦੀਆਂ ਗੰਨਾਂ america ਤੋਂ, ਤੇ ਕੈਨੇਡਾ ਦੇ ਵਿੱਚ ਫਿਰ ਜਿਨ੍ਹਾਂ ਨੇ ਉਦੋਂ ਜਥੇਦਾਰ ਨਿੱਝਰ ਨੂੰ ਮਾਰਿਆ ਸੀ, ਉਹਨਾਂ ਕੋਲ ਵੀ ਹੈਂਡ ਗੰਨਾਂ ਹੀ ਸੀਗੀਆਂ, ਉਹ ਵੀ ਸਮਗਲਿੰਗ ਹੋ ਕੇ ਗਈਆਂ ਹੋਈਆਂ ਸੀਗੀਆਂ। ਸੋ ਇਦਾਂ ਦੀਆਂ ਜਿਹੜੀਆਂ ਘਟਨਾਵਾਂ, ਉਹ ਜਿਵੇਂ ਕਹਿ ਲਓ ਵੀ ਇੱਕ ਅਲਰਟ ਤਾਂ ਜ਼ਰੂਰ ਹੈਗਾ ਆਪਣੇ ਭਾਈਚਾਰੇ ਵਾਸਤੇ ਵੀ ਇਹਦੇ ਤੇ ਜ਼ਰੂਰ ਕਿਤੇ ਨਾ ਕਿਤੇ ਲਗਾਮ ਲੱਗਣੀ ਚਾਹੀਦੀ ਹੈ, ਸਰਕਾਰ ਨੂੰ ਸਖਤ ਕਦਮ ਚੁੱਕਣੇ ਚਾਹੀਦੇ ਆ, ਕਿਉਂਕਿ ਕੋਈ ਵੀ ਬੰਦਾ ਆਪਣੇ ਘਰ ਦੇ ਵਿੱਚ ਜੇ ਸੇਫ ਨਹੀਂ ਤਾਂ ਫਿਰ ਉਹ ਸੇਫ ਕਿੱਥੇ ਹੋਊਗਾ। ਇਹਦੇ ਉੱਤੇ ਜ਼ਰੂਰ ਕੋਈ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਤਾਂ ਕਿ ਬਾਕੀਆਂ ਨੂੰ ਜਿਹੜੇ ਉਹ ਕੰਨ ਜ਼ਰੂਰ ਹੋ ਜਾਣ।
ਬਿਲਕੁਲ, ਆਪਾਂ ਅਗਲੀ ਖਬਰ ਤੇ ਚੱਲਦੇ ਹਾਂ। ਅਗਲੀ ਖਬਰ ਵੀ ਕੈਨੇਡਾ ਤੋਂ ਹੈ। ਪਤਾ ਲੱਗਿਆ ਉੱਥੇ ਟਰੂਡੋ ਸਰਕਾਰ ਜਿਹੜੀ ਉਹ ਬਾਲ-ਬਾਲ ਬਚ ਗਈ ਹੈ, ਬੇਭਰੋਸਗੀ ਦਾ ਮਤਾ ਜਿਹੜਾ ਉਹ ਫੇਲ ਹੋ ਗਿਆ। ਦੱਸਿਓ ਕਿਸ ਤਰ੍ਹਾਂ ਜਿਹੜਾ ਹੁਣ ਟਰੂਡੋ ਸਰਕਾਰ ਆ ਜਿਹੜੀ ਬਚੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਨੈਕਸਟ ਇਲੈਕਸ਼ਨ ਹੋਣੀ ਹੈ ਇਹਦਾ ਕੀ ਅਸਰ ਪੈ ਸਕਦਾ ਹੈ?
ਦੇਖੋ, ਜਿਹੜੇ ਨਾ ਕੰਜ਼ਰਵੇਟਿਵ ਪਾਰਟੀ ਦੇ ਲੀਡਰ ਹੈਗੇ ਆ ਪੀਰੇ ਪੋਲੀਵਰ, ਉਹ ਇੱਕ ਤਰ੍ਹਾਂ ਦੇ ਐਨਡੀਪੀ ਲੀਡਰ ਜਗਮੀਤ ਸਿੰਘ ਤੇ ਲਿਬਰਲ ਪਾਰਟੀ ਦੇ ਜਸਟਨ ਟਰੂਡੋ ਦੇ ਇੱਕ ਤਰ੍ਹਾਂ ਦੇ ਮਗਰ ਪਏ ਹੋਏ ਆ।
ਤੇ ਉਹਨਾਂ ਨੇ ਜਿਵੇਂ ਕਹਿ ਲਓ ਵੀ ਕਾਫੀ ਸਾਰੇ ਜਿਹੜੇ ਇਲਜ਼ਾਮ ਆ ਉਹ ਪਿਛਲੇ ਸਮੇਂ ਦੇ ਵਿੱਚ ਵੀ ਤੇ ਇਸ ਮੌਜੂਦਾ ਸੰਸਦ ਸੈਸ਼ਨ ਦੇ ਵਿੱਚ ਵੀ ਲਾਏ। ਉਹ ਕਹਿੰਦੇ ਵੀ ਜਿਹੜੀ ਇਹ ਪਾਰਟੀ ਹੈਗੀ ਆ, ਜਦੋਂ ਦੀ 9 ਸਾਲ ਦੀ ਇਹਨਾਂ ਦੀ ਸਰਕਾਰ ਬਣੀ ਆ ਟਰੂਡੋ ਦੀ, ਵੀ ਇਹ ਮਹਿੰਗਾਈ ਵਾਸਤੇ, ਮਕਾਨਾਂ ਦਾ ਕਿਰਾਇਆ ਮਹਿੰਗਾ ਹੋ ਗਿਆ, ਬੇਰੁਜ਼ਗਾਰੀ ਵਾਸਤੇ, ਹੋਰ ਜਨਤਾ ਦੇ ਉੱਤੇ ਵਾਧੂ ਟੈਕਸ ਲਾਉਣ ਵਾਸਤੇ, ਉਹ ਕਹਿੰਦੇ ਵੀ ਇਹ ਬੜੀ ਮਸ਼ਹੂਰ ਰਹੀ ਆ। ਤੇ ਇਹ ਇੱਕ ਤਰ੍ਹਾਂ ਦੀ ਪੂਰੀ ਦੀ ਪੂਰੀ ਜਿਹੜੀ ਸਰਕਾਰ ਹੈ ਫੇਲ ਹੋਈ ਆ, ਤੇ ਇਹ ਫੇਲ ਲੀਡਰਸ਼ਿਪ ਨੂੰ ਅਸੀਂ ਹੋਰ ਨਹੀਂ ਰੱਖ ਸਕਦੇ ਤੇ ਇਹਨਾਂ ਨੂੰ ਚੱਲਦਾ ਕਰਨਾ ਬਣਦਾ। ਤੇ ਨਾਲ ਦੀ ਨਾਲ ਉਹਨਾਂ ਨੇ ਐਨਡੀਪੀ ਦੇ ਜਿਹੜੇ ਲੀਡਰ ਆ ਜਗਮੀਤ ਸਿੰਘ, ਉਹਨਾਂ ਦੀ ਵੀ ਬੜੀ ਆਲੋਚਨਾ ਕੀਤੀ ਆ। ਉਹ ਕਹਿੰਦੇ ਵੀ ਇਹ ਝੂਠਾ ਬੰਦਾ ਤੇ ਇਹਨੇ ਝੂਠ ਬੋਲ ਕੇ ਜਿਹੜੇ ਲੋਕਾਂ ਤੋਂ ਵੋਟਾਂ ਲਈਆਂ, ਤੇ ਹੁਣ ਜਿਸ ਤਰੀਕੇ ਨਾਲ ਲਿਬਰਲ ਸਰਕਾਰ ਦਾ ਹਜੇ ਵੀ ਸਾਥ ਦੇ ਰਿਹਾ ਹੈਗਾ, ਤਾਂ ਲੋਕਾਂ ਨੂੰ ਵੇਖਣਾ ਚਾਹੀਦਾ ਕੌਣ ਉਹਨਾਂ ਦੇ ਹੱਕ 'ਚ ਖੜਦਾ ਤੇ ਕੌਣ ਉਹਨਾਂ ਦੇ ਉਲਟ ਖੜਦਾ। ਇਸੇ ਚੀਜ਼ ਨੂੰ ਮੁੱਖ ਰੱਖ ਕੇ ਉਹ ਪਿਛਲੇ ਕਾਫੀ ਦਿਨਾਂ ਤੋਂ ਜਿਵੇਂ ਕਹਿੰਦੇ ਇਹ ਗੱਲ ਕਹਿੰਦੇ ਆ ਰਹੇ ਸੀ, ਮੈਂ ਬੇਭਰੋਸਗੀ ਦਾ ਮਤਾ ਲੈ ਕੇ ਆਉਂਗਾ ਸੰਸਦ ਦੇ ਵਿੱਚ, ਤੇ ਲੰਘੇ ਜਿਵੇਂ ਕਹਿ ਲਓ ਵੀ ਵੀਕ ਉਹ ਲੈ ਕੇ ਵੀ ਆਏ। ਤੇ ਪਰ ਜਿਹੜਾ ਮਤਾ ਸੀਗਾ ਇਹ 211 ਵੋਟਾਂ ਦੇ ਮੁਕਾਬਲੇ 120 ਵੋਟਾਂ ਹੀ ਇਸ ਮਤੇ ਦੇ ਜਿਵੇਂ ਕਹਿ ਲਓ ਹੱਕ 'ਚ ਪਈਆਂ, ਤੇ ਜਿਹਦਾ ਕਰਕੇ ਜਿਹੜੀ ਟਰੂਡੋ ਸਰਕਾਰ ਸੀ ਉਹ ਇੱਕ ਵਾਰੀ ਤਾਂ ਬਚ ਗਈ ਆ, ਪਰ ਨਾਲ ਦੀ ਨਾਲ ਉਹਨਾਂ ਨੇ ਫੇਰ ਧਮਕਾਇਆ ਵੀ ਮੈਂ ਇੱਕ ਵਾਰ ਫੇਰ ਇਹ ਮਤਾ ਲੈ ਕੇ ਆਉਂਗਾ। ਤੇ ਮੇਰਾ ਖਿਆਲ ਹੈ ਵੀ ਜੇ ਜਗਮੀਤ ਸਿੰਘ ਹੋਰੀ ਇਸ ਮਤੇ ਦੇ ਵਿੱਚ ਉਹਨਾਂ ਦਾ ਸਾਥ ਦਿੰਦੇ ਤਾਂ ਜਿਹੜੀ ਟਰੂਡੋ ਸਰਕਾਰ ਸੀ ਉਹ ਡਿੱਗ ਸਕਦੀ ਸੀ, ਪਰ ਜਗਮੀਤ ਸਿੰਘ ਹੋਰਾਂ ਦੀ ਐਨਡੀਪੀ ਪਾਰਟੀ ਨੇ ਬੇਭਰੋਸਗੀ ਦੇ ਮਤੇ ਦੇ ਵਿਰੋਧ ਦੇ ਵਿੱਚ ਵੋਟਾਂ ਪਾਈਆਂ, ਜਿਹਦਾ ਕਰਕੇ ਇਹ ਸਰਕਾਰ ਇੱਕ ਵਾਰੀ ਤਾਂ ਬਚ ਗਈ ਆ। ਤੇ ਹੁਣ ਵੇਖੋ ਵੀ ਕੀ ਵੋਟਾਂ ਤੋਂ ਪਹਿਲਾਂ ਦੁਬਾਰੇ ਬੇਭਰੋਸਗੀ ਦਾ ਮਤਾ ਆਉਂਦਾ ਜਾਂ ਫਿਰ ਇਹ ਸਰਕਾਰ ਆਪਣਾ ਜਿਹੜਾ ਕਾਰਜਕਾਲ ਆ ਉਹ ਪੂਰਾ ਕਰ ਸਕੂਗੀ।
ਬਿਲਕੁਲ, ਅਗਲੀ ਖਬਰ ਵੀ ਕੈਨੇਡਾ ਤੋਂ ਹੀ ਹੈ, ਕਿਉਂਕਿ ਉੱਥੇ ਆਪਾਂ ਦੇਖਦੇ ਹਾਂ ਪਿਛਲੇ ਸਮੇਂ ਦੇ ਵਿੱਚ ਸਟੂਡੈਂਟਸ ਆ ਜਿਹੜੇ, ਉਹਨਾਂ ਨੂੰ ਬੜੀਆਂ ਤੰਗੀਆਂ ਤੁਰਸ਼ੀਆਂ ਦੇ ਨਾਲ ਜੂਝਣਾ ਪਿਆ ਹੈ। ਔਰ ਹੁਣ ਪਤਾ ਲੱਗਿਆ ਵੀ 2025 ਦੇ ਵਿੱਚ ਕਈ ਰੂਲ ਇਸ ਤਰ੍ਹਾਂ ਦੇ ਆ ਰਹੇ ਨੇ ਵੀ ਪੜ੍ਹਾਈ ਆ ਜਿਹੜੀ ਉਹ ਹੋਰ ਮਹਿੰਗੀ ਹੋਊਗੀ। ਸਟੂਡੈਂਟ ਤਾਂ ਪਹਿਲਾਂ ਹੀ ਨਹੀਂ ਸਿੱਧੇ ਰਾਹ ਤੇ ਆ ਰਹੇ, ਸਟੂਡੈਂਟ ਤਾਂ ਪਹਿਲਾਂ ਹੀ ਕੁਰਾਹੇ ਪੈ ਰਹੇ ਨੇ, ਕੋਈ ਡਿਪਰੈਸ਼ਨ ਵਿੱਚ ਜਾ ਰਿਹਾ ਹੈ, ਕੋਈ ਡੋਂਕੀ ਲਾ ਕੇ america ਨੂੰ ਆਉਣ ਦੀ ਕੋਸ਼ਿਸ਼ ਕਰ ਰਿਹਾ। ਸਟੂਡੈਂਟ ਤਾਂ ਪਹਿਲਾਂ ਹੀ ਬੜੇ ਬੜੇ ਕ੍ਰਿਟੀਕਲ ਕੰਡੀਸ਼ਨ ਦੇ ਵਿੱਚ ਗੁਜ਼ਰ ਰਹੇ ਆ। ਕੀ ਲੱਗਦਾ ਤੁਹਾਨੂੰ, ਜੇ ਪੜ੍ਹਾਈ ਹੋਰ ਮਹਿੰਗੀ ਹੋ ਗਈ ਤਾਂ ਸਿੱਧਾ ਹੀ ਇਹ ਰਾਹ ਬੰਦ ਕਰ ਰਿਹਾ ਸਟੂਡੈਂਟਸ ਦੇ ਲਈ?
ਹਾਂ, ਇੱਕ ਤਰ੍ਹਾਂ ਦੀ ਬਿਲਕੁਲ ਇਹੀ ਆਪਾਂ ਇਹਨਾਂ ਦੀ ਜਿਹੜੀ ਕਹਿ ਸਕਦੇ ਹਾਂ ਇਹ ਕਾਰਵਾਈ ਵੀ ਸਟੂਡੈਂਟਾਂ ਨੂੰ ਕਿਤੇ ਨਾ ਕਿਤੇ ਕੈਨੇਡਾ ਵਿੱਚ ਆਉਣ ਤੋਂ ਰੋਕਣ ਦਾ ਇੱਕ ਇਹ ਮੈਨੂੰ ਲੱਗਦਾ ਵੀ ਇਹਨਾਂ ਦਾ ਪ੍ਰਸਤਾਵ ਹੈਗਾ। ਇਹਦੇ ਵਿੱਚ ਨਾ ਯੂਨੀਵਰਸਿਟੀ ਲਿਵਿੰਗ ਦੀ ਰਿਪੋਰਟ ਆਈ ਆ, SMR report ਉਹਨੂੰ ਕਹਿੰਦੇ ਆ। ਉਹਦੇ ਅਨੁਸਾਰ ਇਹ ਕਹਿੰਦੇ ਵੀ 2022 ਤੇ 23-24 ਦੇ ਵਿੱਚ ਜਿਹੜੇ ਟੋਟਲ ਉੱਥੇ ਸਟੂਡੈਂਟ ਆਏ ਆ, ਉਹਨਾਂ ਤੋਂ ਤਕਰੀਬਨ 11.7 ਬਿਲੀਅਨ ਡਾਲਰ ਜਿਹੜੀ ਕੈਨੇਡੀਅਨ ਗਵਰਨਮੈਂਟ ਨੂੰ ਫਾਇਦਾ ਹੋਇਆ। ਤੇ ਨਾਲ ਦੀ ਨਾਲ ਜਿਹੜੇ ਇਕੱਲੇ ਪੰਜਾਬੀ ਸਟੂਡੈਂਟਾਂ ਦੀ ਜੇ ਗੱਲ ਕਰੀਏ, ਉਹਨਾਂ ਤੋਂ ਤਕਰੀਬਨ 3.7 ਬਿਲੀਅਨ ਡਾਲਰ ਜਿਹੜੀ ਕੈਨੇਡੀਅਨ ਗਵਰਨਮੈਂਟ ਨੇ ਕਮਾਇਆ। ਇਸ ਟਾਈਮ ਜਦੋਂ ਆਪਾਂ ਪਹਿਲੀ ਵਾਰ ਕੈਨੇਡਾ ਆਉਂਦੇ ਆ, ਜਿਹੜੀ ਉਹਨਾਂ ਦੀ ਟਿਊਸ਼ਨ ਫੀਸ ਆ ਉਹ ਹੈਗੀ ਤਕਰੀਬਨ ਲਗਭਗ ਸਾਰੇ ਖਰਚੇ ਪਾ ਕੇ $27,000 ਦੇ ਨੇੜੇ ਪੈਂਦਾ। ਤੇ ਜੇ ਆਪਾਂ ਸਟੂਡੈਂਟ ਦੀ ਰਿਹਾਇਸ਼ ਤੇ ਹੋਰ ਉਹਨਾਂ ਦੇ ਖਰਚੇ, ਟਰਾਂਸਪੋਰਟੇਸ਼ਨ ਜੇ ਉਹ ਦੇਖੀਏ, ਤਾਂ ਇਸ ਸਮੇਂ ਜਿਹੜਾ ਸਟੂਡੈਂਟ ਆ ਉਹ $40,000 ਨੂੰ ਢੁੱਕਦਾ ਸਾਲਾਨਾ। ਪਰ ਜਿਹੜਾ ਸਮਾਂ ਹੋਊਗਾ, ਜਿਵੇਂ ਕਹਿ ਲਓ ਵੀ 2025, ਉਹਦੇ ਵਿੱਚ ਇਹਨਾਂ ਨੇ ਜਿਹੜੀ ਇਹ 3.7 ਬਿਲੀਅਨ ਡਾਲਰ, ਜਿਵੇਂ ਮੈਂ ਤੁਹਾਨੂੰ ਕਹਿੰਦਾ ਵੀ ਪੰਜਾਬ ਦੇ ਸਟੂਡੈਂਟਾਂ ਨੇ ਖਰਚਿਆ, ਇਹ ਵੱਧ ਕੇ 7 ਬਿਲੀਅਨ ਡਾਲਰ ਦੇ ਨੇੜੇ ਹੋ ਜਾਊਗਾ। ਇਹਦਾ ਮਤਲਬ ਵੀ ਤਕਰੀਬਨ ਦੁੱਗਣੀ ਜਿਹੜੀ ਪੜ੍ਹਾਈ ਹੈ ਉਹ ਕੈਨੇਡਾ ਦੀ ਮਹਿੰਗੀ ਹੋ ਜਾਊਗੀ, ਜਿਹਦਾ ਕਰਕੇ ਜਿਹੜੇ ਸਟੂਡੈਂਟ ਆ ਉਹਨਾਂ ਦਾ ਪਹਿਲਾਂ ਹੀ ਇੱਥੇ ਰਾਸ ਨਹੀਂ ਆ ਰਿਹਾ, ਕਿਉਂਕਿ ਨਾ ਕੰਮ ਮਿਲ ਰਿਹਾ, ਜਿਹੜੇ ਵਰਕ ਪਰਮਿਟ ਆ ਉਹਨਾਂ ਦੇ ਉੱਤੇ ਰੋਕ ਲੱਗੀ ਹੋਈ ਆ ਤੇ ਨਾਲ ਦੀ ਨਾਲ ਰਿਹਾਇਸ਼ ਦੀ ਬੜੀ ਵੱਡੀ ਪ੍ਰੋਬਲਮ ਆ ਰਹੀ ਆ। ਪਹਿਲੀ ਗੱਲ ਤਾਂ ਬੇਸਮੈਂਟ ਮਿਲਦੀ ਨਹੀਂ, ਜੇ ਮਿਲਦੀ ਆ ਤਾਂ ਉਹਨਾਂ ਦੇ ਕਿਰਾਏ ਬਹੁਤ ਜ਼ਿਆਦੇ ਆ, ਤੇ ਜਿਹਦਾ ਕਰਕੇ ਮੈਨੂੰ ਲੱਗਦਾ ਵੀ ਜਿਹੜੇ ਪੰਜਾਬੀ ਸਟੂਡੈਂਟ ਹੈਗੇ ਆ ਉਹਨਾਂ ਵਾਸਤੇ ਤਾਂ ਇੱਕ ਤਰ੍ਹਾਂ ਦਾ ਜਿਹੜਾ ਰਸਤਾ ਇਹ ਕਾਫੀ ਹੱਦ ਤੱਕ ਬੰਦ ਹੀ ਹੋ ਜਾਊਗਾ। ਤੇ ਜਿਹਦਾ ਕਰਕੇ ਇਹ ਖਦਸ਼ਾ ਵੀ ਜ਼ਾਹਰ ਕੀਤਾ ਜਾ ਰਿਹਾ ਵੀ ਜਿੰਨੀ ਵੱਡੀ ਗਿਣਤੀ ਦੇ ਵਿੱਚ ਪੰਜਾਬੀ ਸਟੂਡੈਂਟ 23-24 ਦੇ ਵਿੱਚ ਕੈਨੇਡਾ ਆਏ ਹੈਗੇ ਆ ਤੇ 25 ਦੇ ਵਿੱਚ ਇਹਨਾਂ ਦੀ ਜਿਹੜੀ ਗਿਣਤੀ ਆ ਉਹ ਕਾਫੀ ਹੱਦ ਤੱਕ ਘਟੂਗੀ, ਤੇ ਜਿਹਦਾ ਕਰਕੇ ਮੈਨੂੰ ਲੱਗਦਾ ਵੀ ਪੰਜਾਬੀਆਂ ਵਾਸਤੇ ਇਹ ਕਾਫੀ ਹੱਦ ਤੱਕ ਸੈਟਬੈਕ ਆ।
ਕੀ ਲੱਗਦਾ ਨੀਟੇ ਵੀਰ ਤੁਹਾਨੂੰ, ਜੇ ਇਸ ਤਰ੍ਹਾਂ ਕੈਨੇਡਾ ਦੇ ਵਿੱਚ ਸਟੂਡੈਂਟ ਆਉਣ ਵਾਲੇ ਸਮੇਂ ਦੇ ਵਿੱਚ ਘਟ ਜਾਂਦੇ ਆ ਤਾਂ ਬਾਕੀ ਕੰਟਰੀਆਂ ਦੇ ਵਿੱਚ ਸਟੂਡੈਂਟ ਜ਼ਿਆਦਾ ਆਉਣਗੇ? ਜੇ ਕੈਨੇਡਾ ਦੇ ਵਿੱਚ ਉਹਨਾਂ ਨੇ ਮਹਿੰਗਾ ਕਰਤਾ ਤਾਂ ਫਿਰ ਸਟੂਡੈਂਟ ਆ ਜਿਹੜੇ ਉਹਨਾਂ ਨੂੰ america ਦੇ ਵਿੱਚ ਪੜ੍ਹਾਈ ਕਰਨੀ ਆ ਜਿਹੜੀ ਪਹਿਲਾਂ ਮਹਿੰਗੀ ਲੱਗਦੀ ਸੀ ਉਹ ਕੈਨੇਡਾ ਨਾਲੋਂ ਸਸਤੀ ਲੱਗੂਗੀ, ਜਾਂ ਹੋਰ ਕੰਟਰੀਆਂ ਦੇ ਵਿੱਚ ਆਪਾਂ ਆਸਟ੍ਰੇਲੀਆ ਦੀ ਗੱਲ ਕਰ ਲਈਏ, ਯੂਕੇ ਦੀ ਗੱਲ ਕਰ ਲਈਏ, ਤਾਂ ਕੀ ਲੱਗਦਾ ਬਾਕੀ ਕੰਟਰੀਆਂ ਦੇ ਵਿੱਚ ਸਟੂਡੈਂਟ ਆਉਣੇ ਵਧਣਗੇ?
ਹਾਂ ਬਿਲਕੁਲ, ਜੇ ਮੈਂ ਪਿਛਲੇ ਕੁਝ ਸਮੇਂ ਤੋਂ ਸਾਡੇ ਫਰਿਜ਼ਨੋ ਦੇ ਵਿੱਚ ਹੀ ਦੇਖਾਂ ਤਾਂ ਸਾਡੇ ਸਟੇਟ ਯੂਨੀਵਰਸਿਟੀ ਆ ਫਰਿਜ਼ਨੋ ਦੇ ਵਿੱਚ, ਤੇ ਜਿੱਥੇ ਆਪਣੇ ਪੰਜਾਬੀਆਂ ਦੀ ਜਾਂ ਹੋਰ ਜਿਹੜੇ ਸਾਊਥ ਇੰਡੀਅਨ ਬੱਚਿਆਂ ਦੀ ਗਿਣਤੀ ਦੇ ਵਿੱਚ ਕਾਫੀ ਵਾਧਾ ਹੋਇਆ, ਕਿਉਂਕਿ ਇਹਦਾ ਇਸ ਚੀਜ਼ ਤੋਂ ਪਤਾ ਲੱਗ ਜਾਂਦਾ ਹੁਣ ਕਾਫੀ ਸਾਰੇ ਸਟੂਡੈਂਟ ਜਿਹੜੇ ਆਪਣੇ ਲੋਕਲ ਬਿਜ਼ਨਸ ਹੈਗੇ ਆ, ਇੰਡੀਅਨ ਸਟੋਰ ਆ ਤੇ ਜਾਂ ਪੀਜੇ ਵਗੈਰਾ ਹੈਗੇ ਆ ਜਾਂ ਗੈਸ ਸਟੇਸ਼ਨ ਆ, ਉੱਥੇ ਕੰਮ ਕਰਦੇ ਅਕਸਰ ਵੇਖੇ ਜਾ ਸਕਦੇ ਆ। ਅੱਗੇ america ਦੇ ਵਿੱਚ ਜਿਵੇਂ ਆਪਾਂ ਕਹਿੰਦੇ ਲੇਬਰ ਦੀ ਥੋੜ ਹੁੰਦੀ ਸੀਗੀ, ਤੇ ਹੁਣ ਇਹਨਾਂ ਸਟੂਡੈਂਟਾਂ ਕਰਕੇ ਮੇਰਾ ਖਿਆਲ ਉਹ ਥੋੜ ਨਹੀਂ ਰਹੀ ਤੇ ਹਰੇਕ ਬਿਜ਼ਨਸ ਨੂੰ ਬੰਦਾ ਹਾਇਰ ਕਰਨ ਵਾਸਤੇ ਕੋਈ ਬਹੁਤੀ ਮੁਸ਼ੱਕਤ ਨਹੀਂ ਕਰਨੀ ਪੈਂਦੀ, ਤੇ ਜਿਹਦਾ ਕਰਕੇ ਮੇਰਾ ਖਿਆਲ ਆ ਵੀ ਆਸਟ੍ਰੇਲੀਆ ਤੇ america ਵਰਗੇ ਦੇਸ਼ਾਂ ਦੇ ਵਿੱਚ ਜਿਹੜੀ ਸਟੂਡੈਂਟਾਂ ਦੀ ਗਿਣਤੀ ਆ ਉਹ ਵਧੂਗੀ, ਤੇ ਨਾਲ ਦੇ ਨਾਲ ਜਿਹੜੇ ਪੰਜਾਬ ਦੇ ਕਾਲਜ ਵੀਰਾਨ ਪਏ ਸੀਗੇ ਤੇ ਉੱਥੇ ਵੀ ਮੈਨੂੰ ਲੱਗਦਾ ਵੀ ਹੁਣ ਜਿਹੜੀ ਰੌਣਕ ਸਟੂਡੈਂਟਾਂ ਦੀ ਹੋਊਗੀ ਤੇ ਉੱਥੇ ਵੀ ਜਿਹੜੀ ਚੰਗੀ ਪੜ੍ਹਾਈ ਆਪਾਂ ਨੂੰ ਵੇਖਣ ਨੂੰ ਮਿਲੂਗੀ ਆਉਣ ਵਾਲੇ ਸਮੇਂ ਦੇ ਵਿੱਚ।
ਬਿਲਕੁਲ ਬਿਲਕੁਲ, ਕਿਤੇ ਨਾ ਕਿਤੇ ਇਹ ਚੀਜ਼ਾਂ ਜਿਹੜੀਆਂ ਪੰਜਾਬ ਦੀ ਬਿਹਤਰੀ ਦੇ ਲਈ ਹੀ ਮੈਨੂੰ ਲੱਗਦਾ ਹੈ ਹੋਣ ਜਾ ਰਹੀਆਂ ਨੇ। ਪੰਜਾਬ ਦੇ ਵਿੱਚ ਸਟੂਡੈਂਟ ਉੱਥੇ ਪੜ੍ਹੂਗਾ, ਉੱਥੇ ਵਧੀਆ ਜੌਬ ਤੇ ਲੱਗੂਗਾ ਔਰ ਸਾਨੂੰ ਫਿਰ ਹੋਰ ਸਟੇਟਾਂ ਤੋਂ ਵੱਡੇ ਆਲਾ ਅਫਸਰ ਜਿਹੜੇ ਉਹ ਮੰਗਾਉਣੇ ਨਹੀਂ ਪੈਣਗੇ, ਸਾਡੇ ਆਪਦੇ ਆ ਜਿਹੜੇ ਉਹ ਪੜ੍ਹਾਈ ਕਰਕੇ ਅੱਗੇ ਆਉਣਗੇ, ਕਿਉਂਕਿ ਸਾਡੇ ਆਪਦੇ ਜਿਹੜੇ ਹੁਣ ਤਾਂ ਉਹ ਪਲੱਸ 2 ਤੋਂ ਬਾਅਦ ਆਈਲੈਟਸ ਨੂੰ ਡਿਗਰੀ ਮੰਨੀ ਬੈਠੇ ਆ ਵੀ ਆਈਲੈਟਸ ਕਰ ਲਈ ਤੇ ਪਤਾ ਨਹੀਂ ਕਿੱਡਾ ਕੁ ਵੱਡਾ ਸੀ ਮਾਰਕਾ ਮਾਰ ਲਿਆ। ਲੱਗਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੀ ਖੁਸ਼ਹਾਲੀ ਆ ਜਿਹੜੀ ਉਸੇ ਤਰ੍ਹਾਂ ਫਿਰ ਬਹਾਲ ਹੋਊਗੀ। ਸੋ ਆਪਾਂ ਅਗਲੀ ਖਬਰ ਤੇ ਚੱਲਦੇ ਹਾਂ। america ਦੇ ਵਿੱਚ ਜੇ ਆਪਾਂ ਗੱਲ ਕਰੀਏ ਤਾਂ america ਦੇ ਵਿੱਚ ਇੱਕ ਟਰੱਕ ਡਰਾਈਵਰ ਦਾ ਕਤਲ ਹੋਇਆ ਕਿਤੇ ਔਰ ਬੇਰਹਿਮੀ ਦੇ ਨਾਲ ਕਤਲ ਹੋਇਆ। ਦੱਸਿਓ ਸਾਰੀ ਖਬਰ ਇਹ ਕਿੱਥੋਂ ਦੀ ਹੈ ਔਰ ਕਿਉਂ ਇਸ ਤਰ੍ਹਾਂ ਦੀਆਂ ਘਟਨਾਵਾਂ ਸਾਨੂੰ ਵੇਖਣ ਨੂੰ ਮਿਲ ਰਹੀਆਂ ਨੇ?
ਇਹ ਬਹੁਤ ਹੀ ਜਿਵੇਂ ਕਹਿ ਲਾ ਵੀ ਚਿੰਤਾਜਨਕ ਨਿਊਜ਼ ਵੀ ਆ ਤੇ ਬੜੀ ਸੈਡ ਨਿਊਜ਼ ਵੀ ਆ।
ਤੇ ਕਿਉਂਕਿ ਇਹਨਾਂ ਮੁਲਕਾਂ ਦੇ ਵਿੱਚ ਆਪਾਂ ਕਿਸੇ ਦਾ ਡੈਡੀ ਆਉਂਦਾ ਬਾਹਰ ਕੰਮ ਕਰਨ ਵਾਸਤੇ, ਕਿਸੇ ਦਾ ਭਰਾ ਆਉਂਦਾ, ਤਾਂ ਕਿ ਪੰਜਾਬ ਦੇ ਵਿੱਚ ਜਿਹੜੀ ਸਾਡੀ ਸਥਿਤੀ ਆ ਉਹ ਥੋੜ੍ਹੀ ਘਣੀ ਖੁਸ਼ਹਾਲ ਹੋ ਸਕੇ। ਇਹ ਨੌਜਵਾਨ ਸੀਗਾ ਜੀ ਪਿੰਦਰ ਸਿੰਘ ਇਹਦਾ ਨਾਂ ਦੱਸਿਆ ਜਾ ਰਿਹਾ, ਤੇ ਇਹਦਾ ਪਿੰਡ ਦਸੂਹਾ ਦੇ ਲਾਗੇ ਜਿਵੇਂ ਕਹਿ ਲਾ ਵੀ ਹੀਬੋਵਾਲ ਛੰਨੀਆਂ ਪਿੰਡ ਆ ਇਹਦਾ। ਇਹ ਤਕਰੀਬਨ ਪਹਿਲਾਂ ਤਾਂ 18 ਸਾਲ ਵਿਚਾਰਾ ਇਟਲੀ ਰਿਹਾ, ਉਦੋਂ ਪਿੱਛੋਂ ਉੱਥੋਂ ਹੀ ਮਿਹਨਤ ਮੁਸ਼ੱਕਤ ਕਰਕੇ ਇਹ ਪਿਛਲੇ 3 ਸਾਲ ਤੋਂ america ਦੇ ਸ਼ਾਇਦ ਫਰਿਜ਼ਨੋ ਸ਼ਹਿਰ ਦਾ ਨਿਵਾਸੀ ਹੋਵੇ, ਕਿਉਂਕਿ ਐਗਜ਼ੈਕਟਲੀ ਹਜੇ ਇੱਥੋਂ ਦਾ ਪਤਾ ਨਹੀਂ ਲੱਗ ਸਕਿਆ ਵੀ ਕਿੱਥੇ ਦਾ ਰਹਿਣ ਵਾਲਾ। ਕੁਝ ਲੋਕ ਤਾਂ ਇਹ ਵੀ ਕਹਿ ਰਹੇ ਆ ਵੀ ਜਿਹੜੀ ਟਰੱਕਿੰਗ ਕੰਪਨੀ ਵਾਸਤੇ ਕੰਮ ਕਰਦਾ ਸੀ ਉਹ ਵੀ ਫਰਿਜ਼ਨੋ ਦੀ ਆ, ਤੇ ਪਰ ਹਜੇ ਇਹਦੀ ਪੁਸ਼ਟੀ ਨਹੀਂ ਕੋਈ ਹੋ ਸਕੀ। ਇਹ ਨਾ ਲੰਘੇ ਬੁੱਧਵਾਰ ਦੀ ਗੱਲ ਆ ਵੀਰੇ, ਯੂਟਾ ਸ਼ਹਿਰ ਦੇ ਸਟੇਟ ਦੇ ਵਿੱਚ ਫਰੀਵੇ 80 ਦੇ ਉੱਤੇ ਜਦੋਂ ਆਪਾਂ ਸਾਲਟ ਲੇਕ ਸ਼ਹਿਰ ਤੋਂ ਵੈਂਡੋਵਰ ਵੱਲ ਨੂੰ ਜਾਂਦੇ ਆ ਤਾਂ ਰਾਹ ਦੇ ਵਿੱਚ ਐਗਜ਼ਿਟ ਨੰਬਰ 70 ਦੇ ਉੱਤੇ ਇੱਕ ਟਰੱਕ ਸਟਾਪ ਆਉਂਦਾ ਸਨਕਲੇਅਰ, ਤੇ ਉੱਥੇ ਰਾਤ ਨੂੰ ਪਾਰਕਿੰਗ ਕਈ ਵਾਰੀ ਥੋੜ੍ਹੀ ਮੁਸ਼ਕਲ ਮਿਲਦੀ ਆ, ਤੇ ਆਪਣੇ ਬੰਦੇ ਆਮ ਤੌਰ ਤੇ ਰੈਂਪਾਂ ਵਗੈਰਾ ਦੇ ਉੱਤੇ ਜਦੋਂ ਟਰੱਕ ਫਰੀਵੇ ਤੋਂ ਕੱਢਦੇ ਆ ਜਾਂ ਟਰੱਕ ਫਰੀਵੇ 'ਚ ਪਾਉਂਦੇ ਆ, ਔਨ ਰੈਂਪ ਵਗੈਰਾ ਤੇ ਸੌਂ ਜਾਂਦੇ ਆ। ਸੋ ਇਹ ਔਨ ਰੈਂਪ ਦੇ ਉੱਤੇ ਐਗਜ਼ਿਟ ਨੰਬਰ 70 ਤੇ ਯੂਟਾ ਦੇ ਵਿੱਚ ਸੌਂ ਰਿਹਾ ਸੀਗਾ ਰਾਤ ਨੂੰ, ਬੁੱਧਵਾਰ ਦੀ ਰਾਤ। ਤੇ ਸਵੇਰੋਂ ਜਦੋਂ ਇਹਦਾ ਜਿਹੜਾ ਦੋਸਤ ਸੀ ਕੋਈ, ਉਹਨੇ ਵੇਖਿਆ ਵੀ ਉਹਦਾ GPS move ਨਹੀਂ ਹੋ ਰਿਹਾ, ਤਾਂ ਉਹਨੇ ਜਦੋਂ ਜਾ ਕੇ ਚੈੱਕ ਕੀਤਾ ਤਾਂ ਜੋ ਟਰੱਕ ਖੋਲ੍ਹਿਆ ਤਾਂ ਉਹਦੀਆਂ ਅੱਖਾਂ ਅੱਡੀਆਂ ਰਹਿ ਗਈਆਂ ਵੀ ਆਹ ਕੀ ਹੋ ਗਿਆ। ਵਿੱਚ ਉਹਨੇ ਆਪਦਾ ਦੋਸਤ ਜਿਵੇਂ ਕਹਿੰਦਾ ਵੱਢਿਆ ਹੋਇਆ, ਬੜੇ ਉਹਦੇ ਤੇਜ਼ ਹਥਿਆਰ ਧਾਰਾਂ ਦੇ ਨਾਲ, ਜਿਵੇਂ ਕਹਿੰਦਾ ਵੀ ਉਹਦੇ ਧੌਣ ਦੇ ਉੱਤੇ ਵਾਰ ਕੀਤੇ ਹੋਏ ਸੀ, ਉਹਦੇ ਹੋਰ ਗਿੱਟਿਆਂ ਗੋਡਿਆਂ ਦੇ ਉੱਤੇ ਵੱਢਿਆ ਹੋਇਆ ਸੀਗਾ। ਤੇ ਉਦੋਂ ਪਿੱਛੋਂ ਉਹ ਸੁੰਨ ਹੋ ਗਿਆ ਤੇ ਉਹਨੇ POLICE ਨੂੰ ਕਾਲ ਕੀਤੀ। POLICE ਨੇ ਆ ਕੇ ਆਪਦੀ ਇਨਵੈਸਟੀਗੇਸ਼ਨ ਆਰੰਭੀ ਆ, ਤੇ ਨਾਲ ਦੀ ਨਾਲ ਉਹ ਜਿਹੜਾ ਸਨਕਲੇਅਰ ਗੈਸ ਸਟੇਸ਼ਨ ਆ ਉੱਥੋਂ ਵੀ ਉਹ ਕੈਮਰੇ ਖੰਗਾਲਣ ਦੀ ਕੋਸ਼ਿਸ਼ ਕਰ ਰਹੇ ਆ ਵੀ ਸ਼ਾਇਦ ਕੋਈ ਕਾਰ ਜਾਂ ਕੋਈ ਮਾੜਾ ਮੋਟਾ ਉਹਨਾਂ ਨੂੰ ਕਲੂ ਲੱਗੇ ਵੀ ਹੋਇਆ ਕੀ ਆ ਇਹ। ਤੇ ਜਿਵੇਂ ਕਹਿੰਦੇ ਬਹੁਤ ਮੰਦਭਾਗੀ ਘਟਨਾ, ਤੇ ਇਹਦੇ ਵਿੱਚ ਮੇਰਾ ਖਿਆਲ ਆ ਵੀ ਜਿਹੜੇ ਸਾਡੇ ਵੀਰ ਖਾਸ ਤੌਰ ਤੇ ਰਾਤ ਨੂੰ ਰੈਂਪਾਂ ਵਗੈਰਾ ਦੇ ਉੱਤੇ ਸੌਂਦੇ ਆ ਜਾਂ ਹੋਰ ਸੁੰਨੀਆਂ ਥਾਵਾਂ ਦੇ ਉੱਤੇ ਸੌਂਦੇ ਆ, ਉਹਨਾਂ ਨੂੰ ਚੁਕੰਨੇ ਹੋ ਕੇ ਸੌਣ ਦੀ ਲੋੜ ਆ। ਘੱਟੋ ਘੱਟ ਰੈਸਟ ਏਰੀਏ ਦੇ ਵਿੱਚ ਪ੍ਰੋਪਰ ਤਰੀਕੇ ਨਾਲ ਟਰੱਕ ਪਾਰਕ ਕਰਕੇ ਸੌਵੋ ਜਾਂ ਟਰੱਕ ਸਟਾਪ ਦੇ ਉੱਤੇ ਜਾ ਕੇ ਸੌਵੋ, ਕਿਉਂਕਿ ਜੇ ਤੁਸੀਂ ਰੈਂਪ ਦੇ ਉੱਤੇ ਸੁੱਤੇ ਹੋਏ ਹੋ ਉੱਥੇ ਕਈ ਵਾਰੀ ਕੋਈ ਕੈਮਰਾ ਵਗੈਰਾ ਵੀ ਨਹੀਂ ਹੁੰਦਾ, ਤੇ ਕਈ ਵਾਰੀ ਕੋਈ ਜਿਵੇਂ ਕਹਿ ਲਓ ਵੀ ਗੰਦੇ ਅਨਸਰ ਹੋ ਸਕਦਾ ਉਹ ਚੀਜ਼ ਨੂੰ ਵਾਚ ਕਰਦੇ ਹੋਣ ਵੀ ਜੇ ਟਰੱਕ ਇੱਥੇ ਲੱਗਿਆ ਤਾਂ ਅਸੀਂ ਐਂ ਕਰਾਂਗੇ। ਤੇ ਹੁਣ ਇਹ ਨਹੀਂ ਪਤਾ ਵੀ ਇਹ ਕੋਈ ਰੰਜਿਸ਼ ਦੀ ਘਟਨਾ ਜਾਂ ਇਹ ਕੋਈ ਰੋਡ ਰੇਂਜ ਇਨਸੀਡੈਂਟ ਹੋਇਆ ਤੇ ਜਾਂ ਇਹ ਵੈਸੇ ਹੀ ਲੁੱਟ ਖਸੁੱਟ ਦੀ ਘਟਨਾ। ਹਜੇ ਇਨਵੈਸਟੀਗੇਸ਼ਨ ਚੱਲ ਰਹੀ ਆ, ਉਦੋਂ ਬਾਅਦ ਦੇ ਵਿੱਚ ਸਾਰੀ ਗੱਲ ਸਾਹਮਣੇ ਹੋਊਗੀ ਵੀ ਇਹ ਹੋਇਆ ਕੀ ਅਸਲ ਵਿੱਚ। ਕਿਉਂਕਿ ਇਹਨਾਂ ਮੁਲਕਾਂ ਦੇ ਵਿੱਚ ਤੁਹਾਨੂੰ ਪਤਾ ਜਦੋਂ ਇੱਦਾਂ ਦੀਆਂ ਘਟਨਾਵਾਂ ਘਟਦੀਆਂ, ਇਹ ਤਾਂ ਹੈ ਨਹੀਂ ਵੀ ਕੋਈ ਚੀਜ਼ ਗੁੱਝੀ ਰਹਿ ਜੂ, ਕਿਉਂਕਿ ਇੱਥੇ ਇਨਵੈਸਟੀਗੇਸ਼ਨ ਬੜੀ ਬਰੀਕੀ ਦੇ ਨਾਲ ਹੁੰਦੀ ਆ। ਬਾਕੀ ਕੋਈ ਨਾ ਕੋਈ ਜਿਹੜਾ ਜ਼ਾਲਮ ਬੰਦਾ ਹੁੰਦਾ ਉਹ ਆਪਣਾ ਜਿਹੜਾ ਕਲੂ ਆ ਉਹ ਪਿੱਛੇ ਜ਼ਰੂਰ ਛੱਡ ਜਾਂਦਾ। ਤੇ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਜ਼ਰੂਰ ਅੱਗੇ ਹੋਰ ਖਬਰ ਸਾਂਝੀ ਕਰਾਂਗੇ ਵੀ ਕਿਸ ਤਰੀਕੇ ਦੇ ਨਾਲ ਇਹ ਘਟਨਾ ਵਾਪਰੀ, ਕਿਉਂ ਵਾਪਰੀ। ਪਰ ਮੇਰੀ ਜਿਵੇਂ ਕਹਿੰਦਾ ਸਲਾਹ ਇਹੀ ਆ ਵੀ ਰੈਂਪਾਂ ਵਗੈਰਾ ਦੇ ਉੱਤੇ ਨਾ ਸੋਇਆ ਕਰੋ। ਜੇ ਕੋਈ ਕਾਰ ਵਾਲਾ ਤੁਹਾਨੂੰ ਟਰੱਕ ਤੇ ਜਾਂਦਿਆਂ ਨੂੰ ਕੋਈ ਜਿਵੇਂ ਕਹਿ ਲਓ ਵੀ ਗਾਲ ਦੁੱਪੜ ਕੱਢਦਾ ਜਾਂ ਤੁਹਾਡੇ ਮੂਹਰੇ ਕੱਟ ਮਾਰਦਾ ਜਾਂ ਕੁਛ ਹੋਰ ਕਰਦਾ, ਕਿਰਪਾ ਕਰਕੇ ਟਰਾਈ ਕਰਿਆ ਕਰੋ ਵੀ ਨਾ ਲੜਾਈ ਦੇ ਵਿੱਚ ਜਾਇਆ ਕਰੋ।
ਹੂੰ
ਕਈ ਵਾਰੀ ਪਤਾ ਨਹੀਂ ਹੁੰਦਾ ਅਗਲਾ ਕਿਸ ਤਰ੍ਹਾਂ ਦਾ ਮੂਹਰਲਾ ਬੰਦਾ ਹੈਗਾ, ਕਿੱਦਾਂ ਦਾ ਉਹਦਾ ਕ੍ਰਿਮੀਨਲ ਰੈਕੋਰਡ ਆ ਜਾਂ ਕੀ ਹਿਸਾਬ ਕਿਤਾਬ ਆ। ਆਪਾਂ ਇੱਥੇ ਲੜਨ ਥੋੜ੍ਹੀ ਆਏ ਆ, ਕਮਾਈਆਂ ਕਰਨ ਆਏ ਆ। ਤੇ ਬਾਕੀ ਦਾ ਅਸਲ ਕਾਰਨਾਂ ਦਾ ਇਸ ਘਟਨਾ ਪਿੱਛੇ ਪਤਾ ਲੱਗੂ ਵੀ ਹੋਇਆ ਕੀ ਆ, ਪਰ ਬਹੁਤ ਮੰਦਭਾਗੀ ਘਟਨਾ, ਪੂਰੇ ਪੰਜਾਬੀ ਭਾਈਚਾਰੇ ਦੇ ਵਿੱਚ ਸੋਗ ਦੀ ਲਹਿਰ।
ਬਿਲਕੁਲ ਬਿਲਕੁਲ, ਬੜੀ ਮੰਦਭਾਗੀ ਘਟਨਾ ਹੈ ਔਰ ਉਮੀਦ ਕਰਦੇ ਇਸ ਤਰ੍ਹਾਂ ਦੀਆਂ ਘਟਨਾਵਾਂ ਸਾਨੂੰ ਹੋਰ ਨਾ ਸੁਣਨ ਨੂੰ ਮਿਲਣ ਔਰ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਇਨਵੈਸਟੀਗੇਸ਼ਨ ਹੋਣ ਤੋਂ ਬਾਅਦ ਪਤਾ ਲੱਗੇਗਾ ਇਹਦਾ ਕੀ ਕਾਰਨ ਸੀ, ਕੀ ਪਰਸਨਲ ਰੰਜਿਸ਼ ਸੀ ਕਿ ਕੋਈ ਹੋਰ ਕਾਰਨ ਸੀਗਾ, ਕਿ ਰੋਡ ਰੇਜ ਸੀ। ਸੋ ਆਉਣ ਵਾਲੇ ਸਮੇਂ ਦੇ ਵਿੱਚ ਜ਼ਰੂਰ ਇਸ ਖਬਰ ਤੇ ਅਸੀਂ ਤੁਹਾਨੂੰ ਪੂਰੀ ਜਾਣਕਾਰੀ ਜਿਹੜੀ ਦੱਸਾਂਗੇ। ਨੀਟੇ ਵੀਰ, ਹੁਣ ਕੈਲੀਫੋਰਨੀਆ ਦੇ ਪਤਾ ਲੱਗਿਆ ਇੱਕ ਮੰਦਿਰ ਦੇ ਵਿੱਚ ਹੇਟ ਕ੍ਰਾਈਮ ਦੀ ਘਟਨਾ ਹੋਈ ਆ ਔਰ ਇਸ ਤਰ੍ਹਾਂ ਦੀ ਘਟਨਾ ਪਹਿਲਾਂ ਪਿਛਲੇ ਦਿਨੀ ਇੱਕ ਨਿਊਯਾਰਕ ਦੇ ਵਿੱਚ ਮੰਦਿਰ ਦੇ ਬਾਹਰ ਵੀ ਕਿਸੇ ਨੇ ਕਾਲੀ ਸਿਆਹੀ ਦੇ ਨਾਲ ਕੁਝ ਲਿਖਤਾ ਸੀਗਾ। ਹੁਣ ਕੈਲੀਫੋਰਨੀਆ ਦੇ ਵਿੱਚ ਇਸ ਤਰ੍ਹਾਂ ਦੀ ਘਟਨਾ ਸਾਨੂੰ ਵੇਖਣ ਨੂੰ ਮਿਲੀ ਆ। ਕੀ ਹੈ ਪੂਰੀ ਘਟਨਾ, ਕਿੱਥੋਂ ਦੀ ਹੈ ਔਰ ਇਹ ਦੱਸਿਓ ਵੀ ਕੀ ਕੁਝ ਉੱਥੇ ਹੇਟ ਕ੍ਰਾਈਮ ਦੀਆਂ ਵਾਰਦਾਤਾਂ ਜਿਹੜੀਆਂ ਕੀਤੀਆਂ ਗਈਆਂ।
ਦੇਖੋ, ਇਹ ਨਾ ਪਤਾ ਨਹੀਂ ਕਾਹਤੋਂ ਹਿੰਦੂ ਮੰਦਰਾਂ ਦੇ ਵਿੱਚ ਇਦਾਂ ਦਾ ਸਿਸਟਮ ਚੱਲ ਰਿਹਾ ਹੈਗਾ। ਤੇ ਜਿਵੇਂ ਤੁਸੀਂ ਦੱਸਿਆ ਵੀ ਪਹਿਲਾਂ ਮੈਲਵਿਲੇ ਨਿਊਯਾਰਕ ਦੇ ਵਿੱਚ ਜਿਹੜਾ ਇੱਥੋਂ ਦਾ BAPS ਮੰਦਿਰ ਆ, ਉਹਦੇ ਵਿੱਚ ਅੱਜ ਤੋਂ 10 ਕੁ ਦਿਨ ਪਹਿਲਾਂ ਘਟਨਾ ਵਾਪਰੀ ਸੀਗੀ।
ਹੂੰ ਹੂੰ ਹੂੰ
ਤੇ ਉਦੋਂ ਪਿੱਛੋਂ ਇਹ ਸਨ ਫਰਾਂਸਿਸਕੋ ਦੇ ਵਿੱਚ ਇਦਾਂ ਦੀ ਘਟਨਾ ਵਾਪਰੀ।
ਹੂੰ
ਫਿਰ ਇਹ ਸੈਕਰਾਮੈਂਟੋ ਦੇ ਵਿੱਚ ਮੰਦਿਰ ਆ ਤੇ ਜਿਹਦਾ ਨਾਂ ਹੈਗਾ ਸ਼੍ਰੀ ਸਵਾਮੀ ਨਾਰਾਇਣ ਮੰਦਿਰ। 24 ਸਤੰਬਰ ਦੀ ਇਹ ਘਟਨਾ, ਜਿੱਥੇ ਜਿਵੇਂ ਕਹਿੰਦੇ ਮੰਦਿਰ ਦੇ ਵਿੱਚ ਵੜ ਕੇ ਸ਼ੀਸ਼ੇ ਸ਼ੂਸ਼ੇ ਵੀ ਭੰਨੇ ਗਏ ਆ ਤੇ ਨਾਲ ਦੀ ਨਾਲ ਜਿਹੜਾ ਮੰਦਿਰ ਦਾ ਮੇਨ ਸਾਈਨ ਬੋਰਡ ਹੁੰਦਾ ਉਹਦੇ ਉੱਤੇ ਵੀ ਲਿਖਿਆ ਗਿਆ ਹਿੰਦੂਜ਼ ਗੋ ਬੈਕ।
ਹੂੰ
ਤੇ ਜਿਹੜੀ ਕਿ ਬਹੁਤ ਮੰਦਭਾਗੀ ਗੱਲ ਆ, ਕਿਉਂਕਿ ਜਿਸ ਤਰੀਕੇ ਦੀਆਂ ਹੇਟ ਘਟਨਾਵਾਂ america ਦੇ ਵਿੱਚ ਵੱਧ ਰਹੀਆਂ ਹੈਗੀਆਂ, ਅੱਜ ਹਿੰਦੂਆਂ ਦੇ ਉੱਤੇ ਹੋਇਆ, ਕੱਲ੍ਹ ਨੂੰ ਸਿੱਖਾਂ ਤੇ ਹੋ ਸਕਦਾ, ਪਰਸੋਂ ਨੂੰ ਮੁਸਲਮਾਨਾਂ ਤੇ ਹੋ ਸਕਦਾ। ਇਹਨਾਂ ਦਾ ਡਟ ਕੇ ਵਿਰੋਧ ਕਰਨਾ ਚਾਹੀਦਾ। ਤੇ ਖਾਸ ਤੌਰ ਤੇ ਜਦੋਂ ਦੇ ਹੁਣ ਟਰੰਪ ਇਲੈਕਸ਼ਨ ਲੜ ਰਹੇ ਹੈਗੇ ਆ, ਤਾਂ ਕਾਫੀ ਸਾਰੇ ਜਿਹੜੇ ਜਿਵੇਂ ਕਿ ਐਕਸਟ੍ਰੀਮਿਸਟ ਪੀਪਲ ਹੈਗੇ ਆ, ਉਹ ਅੱਗੇ ਆ ਕੇ ਥੋੜ੍ਹਾ ਜਿਹਾ ਹੇਟ ਨੂੰ ਹੋਰ ਜਿਵੇਂ ਕਹਿ ਲਓ ਵੀ ਅੱਗੇ ਲਿਜਾਣ ਦੀ ਕੋਸ਼ਿਸ਼ ਕਰ ਰਹੇ ਆ।
ਹੂੰ
ਤੇ POLICE ਇਸ ਘਟਨਾ ਦੀ ਬਰੀਕੀ ਦੇ ਨਾਲ ਜਾਂਚ ਕਰ ਰਹੀ ਹੈ ਤੇ ਮੇਰਾ ਖਿਆਲ ਹੈ ਵੀ ਜਿਹੜੇ ਵੀ ਦੋਸ਼ੀ ਹੋਣਗੇ ਉਹਨਾਂ ਨੂੰ ਸਖਤ ਤੋਂ ਸਖਤ ਇਸ ਚੀਜ਼ ਦੀ ਸਜ਼ਾ ਮਿਲਣੀ ਚਾਹੀਦੀ ਹੈ, ਤਾਂ ਕਿ ਹੋਰ ਧਾਰਮਿਕ ਸਥਾਨਾਂ ਤੱਕ ਜਿਹੜੀ ਇੱਦਾਂ ਦੀ ਹੇਟ ਦੀ ਜਿਹੜੀ ਹੈਗੀ ਹੈ ਗੱਲਬਾਤ ਨਾ ਪਹੁੰਚ ਸਕੇ।
ਔਰ ਬਿਲਕੁਲ ਉਮੀਦ ਕਰਦੇ ਹਾਂ ਵੀ ਇਹਦੀ ਵੀ ਡੂੰਘਾਈ ਦੇ ਨਾਲ ਇਨਵੈਸਟੀਗੇਸ਼ਨ ਜਿਹੜੀ ਹੈ ਹੋਣੀ ਚਾਹੀਦੀ ਹੈ। ਸੋ ਅਗਲੀ ਖਬਰ ਤੇ ਚੱਲਦੇ ਹਾਂ। ਫਲੋਰੀਡਾ ਦੇ ਵਿੱਚ ਪਤਾ ਲੱਗਿਆ ਵੀ ਉੱਥੇ ਤੂਫਾਨ ਆਇਆ ਹੋਇਆ ਬਹੁਤ ਜ਼ਿਆਦਾ ਔਰ 40 ਦੇ ਕਰੀਬ ਜਿਹੜੀਆਂ ਮੌਤਾਂ ਹੋ ਗਈਆਂ। ਦੱਸਿਓ ਵੀ ਇਹ ਕੁਦਰਤ ਦੇ ਨਾਲ ਜਿਹੜਾ ਖਿਲਵਾੜ ਹੁੰਦਾ ਕਿ ਉਹਦਾ ਹੀ ਇਸ ਤਰ੍ਹਾਂ ਦਾ ਕੋਈ ਨਤੀਜਾ ਆਉਂਦਾ ਸਾਹਮਣੇ, ਜਿਹੜੀ ਕਿ ਇਸ ਤਰ੍ਹਾਂ ਦੀਆਂ ਘਟਨਾਵਾਂ ਸਾਨੂੰ ਸੁਣਨ ਨੂੰ ਮਿਲਦੀਆਂ। ਔਰ ਉੱਥੇ ਮੈਨੂੰ ਗੀਤ ਦੇ ਬੋਲ ਵੀ ਯਾਦ ਆਉਂਦੇ, ਕੁਦਰਤ ਤੋਂ ਡਰ ਬੰਦਿਆ, ਪਤਾ ਨਹੀਂ ਕਦੋਂ ਕਿੱਥੇ ਕੀ ਹੋਣਾ। ਸੋ ਪਤਾ ਹੀ ਨਹੀਂ ਲੱਗਦਾ ਕੀ ਹੋਣਾ। ਔਰ ਫਲੋਰੀਡਾ ਦੇ ਵਿੱਚ ਇਸ ਟਾਈਮ ਜਿਸ ਤਰ੍ਹਾਂ ਦਾ ਭਾਣਾ ਵਾਪਰਿਆ ਹੋਇਆ, ਦੱਸਿਓ ਕਿਸ ਤਰ੍ਹਾਂ ਦਾ ਮਾਹੌਲ ਹੈ ਉੱਥੇ?
ਇਹ ਨਾ ਪ੍ਰਦੀਪ, ਪਿਛਲੇ 100 ਸਾਲ ਦੇ ਵਿੱਚ ਸਭ ਤੋਂ ਜਿਹੜਾ ਡੇਂਜਰਸ ਜਾਂ ਆਪਾਂ ਪਾਵਰਫੁੱਲ ਹਰੀਕੇਨ ਕਹਿ ਸਕਦੇ ਹਾਂ ਜਿਹੜਾ ਇਹ ਐਤਕੀ ਆਇਆ ਹੈਗਾ, ਹਰੀਕੇਨ ਹੇਲਨ ਇਹਦਾ ਨਾਂ ਹੈਗਾ ਤੇ ਕੈਟਾਗਰੀ 4 ਸਟਾਰਮ ਸੀਗਾ, ਜਿਹੜਾ ਕਿ ਬਹੁਤ ਜ਼ਬਰਦਸਤ ਹੁੰਦਾ, ਯੂਜ਼ਲੀ ਇਹ ਇੰਨਾ ਜ਼ਬਰਦਸਤ ਨਹੀਂ ਆਉਂਦਾ, ਜਿਹਦਾ ਕਰਕੇ 225 ਕਿਲੋਮੀਟਰ ਪ੍ਰਤੀ ਘੰਟੇ ਦੇ ਹਿਸਾਬ ਨਾਲ ਹਵਾਵਾਂ ਚੱਲੀਆਂ ਤੇ ਬਹੁਤ ਸਾਰਾ ਜਿਵੇਂ ਪਾਣੀ ਬੱਦਲਾਂ ਦੇ ਵਿੱਚੋਂ ਮੀਂਹ ਬਣ ਕੇ ਡਿੱਗਿਆ, ਜਿਹਦਾ ਕਰਕੇ ਜਿਵੇਂ ਕਹਿ ਲਾ ਵੀ ਇੱਥੋਂ ਦੀਆਂ ਜਿਹੜੀਆਂ 6 ਸਟੇਟਾਂ ਉਹਨਾਂ ਦੇ ਵਿੱਚ ਜਲ ਥਲ ਹੋਇਆ ਪਿਆ ਤੇ ਸਭ ਤੋਂ ਜ਼ਿਆਦਾ ਨੁਕਸਾਨ ਫਲੋਰੀਡਾ ਦੇ ਵਿੱਚ ਹੋਇਆ। ਤੇ ਇਹਦਾ ਕਰਕੇ ਫਲੋਰੀਡਾ ਦਾ ਜਿਹੜਾ ਕੋਸਟ ਵਾਲਾ ਏਰੀਆ ਹੈਗਾ, ਉੱਥੇ 20-20 ਫੁੱਟ ਉੱਚੀਆਂ ਜਿਹੜੀਆਂ ਲਹਿਰਾਂ ਉਹ ਵੇਖੀਆਂ ਗਈਆਂ, ਜਿਹਦਾ ਕਰਕੇ ਬਹੁਤ ਸਾਰੀਆਂ ਬਿਲਡਿੰਗਾਂ ਨੁਕਸਾਨੀਆਂ ਗਈਆਂ। ਤਕਰੀਬਨ 3.5 ਮਿਲੀਅਨ ਪੀਪਲ, 35 ਲੱਖ ਦੇ ਨੇੜੇ ਲੋਕ ਜਿਹੜੇ ਉਹ ਬਿਜਲੀ ਤੋਂ ਬਿਨਾਂ ਰਹਿ ਰਹੇ ਨੇ ਤੇ ਬਹੁਤ ਸਾਰੇ ਲੋਕਾਂ ਦੇ ਘਰਾਂ ਦੇ ਵਿੱਚ ਜਿਵੇਂ ਕਹਿੰਦਾ ਪਾਣੀ ਵੜ ਗਿਆ ਅੰਦਰ ਇਨਸਾਈਡ, ਤੇ ਜਦੋਂ ਇੱਕ ਵਾਰੀ ਘਰ ਦੇ ਵਿੱਚ ਪਾਣੀ ਵੜ ਜਾਂਦਾ, ਉਦੋਂ ਪਿੱਛੋਂ ਜਿਹੜਾ ਘਰ ਆ ਨਾ ਉਹ ਇੱਕ ਤਰ੍ਹਾਂ ਦੇ ਨਾਲ ਨਾ ਰਹਿਣ ਯੋਗ ਹੋ ਜਾਂਦਾ ਤੇ ਬਹੁਤ ਵੱਡੀ ਰੈਨੋਵੇਸ਼ਨ ਦੀ ਜ਼ਰੂਰਤ ਪੈਂਦੀ ਹੈ, ਜਿਹਦਾ ਕਰਕੇ ਇੰਸ਼ੋਰੈਂਸਾਂ ਨੂੰ ਵੀ ਬਹੁਤ ਵੱਡਾ ਧੱਕਾ ਲੱਗੂਗਾ। ਤੇ ਇਹਦੇ ਨਾਲ ਨਾਲ ਫਲੋਰੀਡਾ ਤਾਂ ਹੈਗਾ ਹੀ ਹੈਗਾ, ਨਾਲ Georgia, Virginia, South Carolina, North Carolina, Tennessee, Alabama ਤੇ ਲੂਜ਼ੀਆਨਾ ਦੇ ਵਿੱਚ ਵੀ ਇਸ ਤੂਫਾਨ ਨੇ ਕਾਫੀ ਤਰਥੱਲੀ ਮਚਾਈ ਹੈਗੀ ਆ ਤੇ ਜਿਹਦਾ ਕਰਕੇ ਇਹਨਾਂ ਸਾਰੀਆਂ ਸਟੇਟਾਂ ਦੇ ਵਿੱਚ ਟੋਟਲ ਆਲਮੋਸਟ 44 ਮੌਤਾਂ ਜਿਹੜੀਆਂ ਦੱਸੀਆਂ ਜਾ ਰਹੀਆਂ ਤੇ ਹੋ ਸਕਦਾ ਉਹ ਕਹਿੰਦੇ ਜਿਹੜੀ ਗਿਣਤੀ ਹੈ ਮੌਤਾਂ ਦੀ ਉਹ 50 ਤੱਕ ਵੀ ਪਹੁੰਚ ਜਾਵੇ। ਹਜੇ ਇਸ ਤੂਫਾਨ ਦੇ ਵਿੱਚ ਕਿੰਨੇ ਲੋਕ ਜ਼ਖਮੀ ਹੋਏ ਆ ਉਸ ਚੀਜ਼ ਦੀ ਰਿਪੋਰਟ ਆਪਣੇ ਸਾਹਮਣੇ ਨਹੀਂ ਆਈ ਤੇ ਤਕਰੀਬਨ 1000 ਜਿਹੜੀਆਂ ਫਲਾਈਟਾਂ ਸੀਗੀਆਂ ਉਹਨਾਂ ਨੂੰ ਰੱਦ ਕਰਨਾ ਪੈ ਗਿਆ ਤੇ 1.20 ਮਿਲੀਅਨ ਜਿਹੜੇ ਲੋਕ ਹੈਗੇ ਆ, 1.20 ਕਰੋੜ ਲੋਕ ਇਸ ਤੂਫਾਨ ਤੋਂ ਪ੍ਰਭਾਵਿਤ ਹੋਏ ਆ ਤੇ ਜਿਹੜਾ ਕਿ ਬਹੁਤ ਸ਼ਕਤੀਸ਼ਾਲੀ ਤੂਫਾਨ ਸੀਗਾ ਤੇ ਇਹਦਾ ਕਰਕੇ ਕਾਫੀ ਸਾਰਾ ਨੁਕਸਾਨ ਮੇਰਾ ਖਿਆਲ ਆ ਵੀ ਨਿੱਜੀ ਤੌਰ ਤੇ ਵੀ ਲੋਕਾਂ ਦਾ ਹੋਇਆ, ਗਵਰਨਮੈਂਟ ਬਿਲਡਿੰਗਾਂ ਦਾ ਵੀ ਹੋਇਆ, ਜਿਹਦਾ ਕਰਕੇ ਜਿਹੜੀ ਫੀਮਾ ਇੱਥੋਂ ਦੀ ਐਮਰਜੈਂਸੀ ਏਜੰਸੀ ਹੈਗੀ ਆ, ਉਹਨਾਂ ਨੇ ਜਿਵੇਂ ਕਹਿ ਲਾ ਵੀ ਸਟੇਟ ਆਫ ਐਮਰਜੈਂਸੀ ਇਹਨਾਂ 6 ਸਟੇਟਾਂ ਦੇ ਵਿੱਚ ਜਾਰੀ ਕੀਤੀ ਹੋਈ ਆ, ਜਿਹਦਾ ਕਰਕੇ ਹੁਣ ਇਹਨਾਂ ਨੂੰ ਜਿਹੜੀ ਫੈਡਰਲ ਫੰਡਿੰਗ ਹੈਗੀ ਆ ਉਹ ਹੋਊਗੀ ਤੇ ਹੌਲੀ ਹੌਲੀ ਜਿਹੜੇ ਸ਼ਹਿਰ ਉੱਜੜੇ ਆ ਉਹ ਰੀਬਿਲਟ ਹੋਣਗੇ। ਤੇ ਅਸੀਂ ਜਿਵੇਂ ਕਹਿ ਲਾ ਵੀ ਇਹੀ ਆਸ ਕਰਦੇ ਹਾਂ ਕਿ ਵਾਹਿਗੁਰੂ ਪਰਮਾਤਮਾ ਇਦਾਂ ਦੀਆਂ ਜਿਹੜੀਆਂ ਅਣਹੋਣੀਆਂ ਜਾਂ ਇਦਾਂ ਦੇ ਜਿਹੜੇ ਕੁਦਰਤੀ ਆਫਤਾਂ ਉਹਨਾਂ ਤੋਂ ਬਚਾ ਹੀ ਰੱਖੇ। ਤੇ ਪਰ ਹਰੀਕੇਨ ਜਿਹੜੇ america ਦੇ ਵਿੱਚ ਆਉਂਦੇ ਰਹਿੰਦੇ ਆ ਤੇ ਖਾਸ ਤੌਰ ਤੇ ਜਿਹੜਾ ਫਲੋਰੀਡਾ ਇਹ ਮੇਨ ਸੈਂਟਰ ਹੁੰਦਾ ਹਰੀਕੇਨ ਦਾ।
ਬਿਲਕੁਲ ਬਿਲਕੁਲ। ਸੋ ਨੀਟੇ ਵੀਰ, ਤੁਸੀਂ ਟਾਈਮ ਦੇ ਵਿੱਚੋਂ ਟਾਈਮ ਕੱਢ ਕੇ ਸਾਡੇ ਨਾਲ ਜੁੜੇ ਔਰ ਖਬਰਾਂ ਤੇ ਚਰਚਾ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ।
Thank you Pradeep ਬਾਈ ਜੀ, ਅਗਲੇ ਵੀਕ ਫਿਰ ਮਿਲਾਂਗੇ, ਬਹੁਤ ਬਹੁਤ ਧੰਨਵਾਦ।
ਸੋ ਇਹ ਸੀ ਸਾਡਾ ਅੱਜ ਦਾ ਪ੍ਰੋਗਰਾਮ ਮੇਰਾ america. ਔਰ ਜਾਂਦੇ ਜਾਂਦੇ ਕੁਝ ਕੁ ਇਵੈਂਟ ਆ ਜਿਹੜੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਕਿ america ਦੇ ਵਿੱਚ ਹੋ ਰਹੇ ਨੇ, ਉਹਨਾਂ ਦੀ ਇੱਕ ਪੰਛੀ ਝਾਤ ਅਕਤੂਬਰ ਦੇ ਵਿੱਚ ਕੀ ਕੀ ਹੋ ਰਿਹਾ ਹੈ। 5 ਅਕਤੂਬਰ ਨੂੰ ਨਿਊਯਾਰਕ ਦੇ ਵਿੱਚ ਵਰਲਡ ਕਬੱਡੀ ਕੱਪ ਹੋ ਰਿਹਾ। ਨਾਲ ਦੀ ਨਾਲ 5 ਤਰੀਕ ਨੂੰ ਸ਼ਾਮ ਨੂੰ ਗੁਰਦਾਸ ਮਾਨ ਹੋਣਾ ਦਾ ਜਿਹੜਾ ਪਹਿਲਾ ਸ਼ੋਅ ਹੈ america ਦਾ, ਉਹ ਵੀ ਹੋਣਾ ਹੈ ਔਰ ਉਸ ਸ਼ੋਅ ਦੇ ਵਿੱਚ ਕਿਸ ਤਰ੍ਹਾਂ ਦਾ ਰਿਸਪੌਂਸ ਮਿਲਦਾ ਉਹ ਵੀ ਅਸੀਂ ਇਸ ਪ੍ਰੋਗਰਾਮ ਦੇ ਵਿੱਚ ਚਰਚਾ ਕਰਾਂਗੇ ਅਗਲੇ ਹਫਤੇ। ਔਰ ਉਸ ਤੋਂ ਬਾਅਦ 12 ਅਕਤੂਬਰ ਨੂੰ ਡੈਲਸ ਦੇ ਵਿੱਚ ਕਬੱਡੀ ਕੱਪ ਹੈ। 19 ਅਕਤੂਬਰ ਨੂੰ ਦਸਤਾਰ ਪ੍ਰਾਈਡ ਪ੍ਰੋਗਰਾਮ ਨਿਊ ਜਰਸੀ ਦੇ ਵਿੱਚ ਹੋ ਰਿਹਾ, ਬਹੁਤ ਵੱਡਾ, ਪੱਗਾਂ ਦੀ ਮਹੱਤਤਾ ਨੂੰ ਦੱਸਦੇ ਹੋਏ ਬੱਚਿਆਂ ਦੇ ਵਿੱਚ ਉਤਸ਼ਾਹ ਪੈਦਾ ਕਰਨ ਦੇ ਲਈ ਵੀ ਪੱਗਾਂ ਬੰਨੋ, ਉਹ ਪ੍ਰੋਗਰਾਮ ਹੋ ਰਿਹਾ। ਉਸੇ ਤਰ੍ਹਾਂ 20 ਤਰੀਕ ਨੂੰ ਸ੍ਰੀ ਗੁਰੂ ਰਾਮਦਾਸ ਜੀ ਦਾ ਪ੍ਰਕਾਸ਼ ਪੁਰਬ ਜਿਹੜਾ ਕਿ ਗੁਰਦੁਆਰਾ ਸਿੱਖ ਕਲਚਰ ਸੁਸਾਇਟੀ ਵਿਖੇ ਹਰਿਆਣਾ ਸੁਸਾਇਟੀ ਜਿਹੜੀ ਬਣੀ ਹੋਈ ਉਹਨਾਂ ਵੱਲੋਂ ਮਨਾਇਆ ਜਾ ਰਿਹਾ। ਉਸ ਤੋਂ ਬਾਅਦ 26 ਅਕਤੂਬਰ ਨੂੰ ਗੁਰਦੁਆਰਾ ਸੰਤ ਸਾਗਰ ਵੱਲੋਂ ਨਗਰ ਕੀਰਤਨ ਦਾ ਆਯੋਜਨ ਕੀਤਾ ਜਾ ਰਿਹਾ ਔਰ ਉਸ ਤੋਂ ਬਾਅਦ 3 ਤਰੀਕ ਨੂੰ ਯੂਬਾ ਸਿਟੀ ਦਾ ਵੱਡਾ ਨਗਰ ਕੀਰਤਨ, ਜਿਹੜਾ ਕਿ america ਦੇ ਵਿੱਚ ਜਿੱਥੇ ਸਭ ਤੋਂ ਵੱਧ ਸਿੱਖ ਸੰਗਤਾਂ ਜੁੜਦੀਆਂ ਨੇ, ਉਹ 3 ਨਵੰਬਰ ਨੂੰ ਆ ਰਿਹਾ ਔਰ 9 ਨਵੰਬਰ ਨੂੰ ਗੁਰਦੁਆਰਾ ਬਾਬਾ ਮੱਖਣ ਸ਼ਾਹ ਲੁਬਾਣਾ ਸਿੱਖ ਸੈਂਟਰ ਨਿਊਯਾਰਕ ਵੱਲੋਂ ਨਗਰ ਕੀਰਤਨ ਦਾ ਆਯੋਜਨ ਕੀਤਾ ਜਾ ਰਿਹਾ। ਹੋਰ ਵੀ ਜਿਹੜੇ ਪ੍ਰੋਗਰਾਮ global Punjab TV ਵੱਲੋਂ ਕਵਰ ਕੀਤੇ ਜਾਣਗੇ ਆਉਣ ਵਾਲੇ ਸਮੇਂ ਦੇ ਵਿੱਚ, ਉਹਨਾਂ ਬਾਰੇ ਮੈਂ ਤੁਹਾਨੂੰ ਸਮੇਂ-ਸਮੇਂ ਤੇ ਦੱਸਦਾ ਰਵਾਂਗਾ। ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਤੁਹਾਡਾ ਕੋਈ ਵੀ ਸੁਝਾਅ ਹੋਵੇ ਤਾਂ ਤੁਸੀਂ ਮੈਨੂੰ ਈਮੇਲ ਕਰ ਸਕਦੇ ਹੋ gillpardeep11@yahoo.in। ਹੁਣ ਮੈਨੂੰ ਦਿਓ ਇਜਾਜ਼ਤ, ਰੱਬ ਰਾਖਾ।